ਤਾਪਮਾਨ ਬਹੁਤ ਵੱਧ ਰਿਹਾ ਔਰ ਤਾਪਮਾਨ ਵਧਣ ਤੋਂ ਬਾਅਦ ਲੋਕਾਂ ਨੇ AC ਦੇ ਰੇਟ ਵਧਾ ਦਿੱਤੇ ਆ ਤੇ ਰੇਲਵੇ ਰੋਡ ਤੇ ਸੋਢੀ ਸਾਹਿਬ ਉਹਨਾਂ ਨੇ AC ਦੇ ਰੇਟ ਘਟਾ ਦਿੱਤੇ ਆ। ਖਾਸ ਕਰਕੇ panasonic ਦਾ AC, Japan ਦੀ ਟੈਕਨੋਲੋਜੀ, ਕਹਿੰਦੇ ਕਿ ਤੁਹਾਡੇ ਘਰ ਨੂੰ ਹਿਮਾਚਲ ਵਰਗਾ ਠੰਡਾ ਕਰ ਦਿਆਂਗੇ ਔਰ ਬਿਜਲੀ ਦਾ ਬਿੱਲ ਜਿਹੜਾ ਆ ਉਹ ਬਹੁਤ ਘੱਟ ਆਏਗਾ।
panasonic ਕੰਪਨੀ ਦਾ ਜੀ 1.5 ਟਨ ਦਾ 100% ਕਾਪਰ ਵਾਲਾ AC ਜਿਹੜਾ ਤੁਹਾਨੂੰ 56,400 ਰੁਪਏ ਦਾ ਜੀ 37,900 ਰੁਪਏ ਦੇ ਵਿੱਚ ਦਿੱਤਾ ਜਾ ਰਿਹਾ ਜੀ।
ਹੂੰ
ਇਸ ਡਿਸਕਾਊਂਟ ਤੋਂ ਪਹਿਲਾਂ ਹੀ ਰੇਟ ਅਸੀਂ ਦੇ ਰਹੇ ਸੀ।
ਹੂੰ ਮਤਲਬ ਅਸੀਂ ਸਮਝੀਏ ਕਿ ਪਹਿਲਾਂ 56,400 ਸੀ, ਜਿੱਥੇ ਲੋਕਾਂ ਨੇ ਰੇਟ ਵਧਾ ਦਿੱਤੇ ਆ, ਸੋਢੀ ਸਾਹਿਬ ਨੇ ਮਾਰਕੀਟ ਦੀ ਕੰਡੀਸ਼ਨ ਦੇਖ ਕੇ ਰੇਟ ਘਟਾ ਦਿੱਤੇ ਤੇ ਰੇਟ ਹੈਗਾ 37,900।
ਜਿਹੜੇ 1.5 ਟਨ 3 ਸਟਾਰ ਦਾ ਮਿਲ ਜਾਣਾ ਜੀ, 1.5 ਟਨ 5 ਸਟਾਰ ਦੇ ਵਿੱਚ ਮਿਲ ਜਾਣਾ ਜੀ।
ਜੀ ਜੀ,
ਇਹ ਵਿਦ ਵਾਈਫਾਈ ਵਾਲਾ ਮਾਡਲ ਆ ਜਾਂਦਾ ਵਾ।
ਵਾਈਫਾਈ ਵਾਲਾ ਮਾਡਲ, ਠੀਕ ਹੈ ਜੀ।
ਹਾਂਜੀ,
ਆਸਾਨ ਕਿਸ਼ਤਾਂ ਤੇ ਲੈ ਸਕਦੇ ਸੀ ਇਹਨੂੰ?
ਇੱਕ ਛੋਟੀ ਜਿਹੀ 65 ਰੁਪਏ ਦੀ ਡੇਲੀ ਦੀ ਆਸਾਨ ਕਿਸ਼ਤ ਦੇ ਉੱਤੇ ਤੁਸੀਂ panasonic ਦਾ ਕੋਈ ਵੀ AC ਆਪਣੇ ਘਰ ਲੈ ਕੇ ਜਾ ਸਕਦੇ ਹੋ।
ਹੂੰ
ਮਸ਼ੀਨ ਇਹਦੀ ਰਸਟ ਫ੍ਰੀ ਹੈ ਜੀ।
ਆਹ ਆਪਾਂ ਦਿਖਾ ਦਈਏ, ਆਹ ਵਾਲੀ।
ਹਾਂਜੀ, ਰਸਟ ਫ੍ਰੀ ਮਸ਼ੀਨ ਆਉਂਦੀ ਹੈ ਜੀ। ਇਹਦੇ ਵਿੱਚ 1 ਸਾਲ ਦੀ ਕੰਪਲੀਟ ਗਾਰੰਟੀ ਦਿੱਤੀ ਜਾ ਰਹੀ ਹੈ, 5 ਸਾਲ ਦੀ ਦੋਨੇ PCBਆਂ ਦੀ।
ਹੂੰ ਹੂੰ ਹੂੰ
ਅਦਰ ਬ੍ਰਾਂਡ ਕਰ ਰਹੀ ਹੈ ਜੀ, ਸਾਡੀ ਇੰਡੋਰ ਦੀ PCB ਦੀ ਗਾਰੰਟੀ ਹੈ ਨਹੀਂ ਜਾਂ ਆਊਟਡੋਰ ਦੀ ਹੈ ਨਹੀਂ।
ਹੂੰ ਹੂੰ
panasonic ਕੰਪਨੀ ਦੋਨੇ PCBਆਂ ਦੀ 5-5 ਸਾਲ ਦੀ ਗਾਰੰਟੀ ਦੇ ਰਹੀ ਹੈ ਜੀ।
ਹੂੰ
10 ਸਾਲ ਦੀ ਕੰਪਰੈਸਰ ਦੀ ਗਾਰੰਟੀ ਦੇ ਰਹੀ ਹੈ ਜੀ।
ਹੂੰ
5 ਸਾਲਾਂ ਦੇ ਵਿੱਚ ਜੇ ਆਊਟਡੋਰ ਮਸ਼ੀਨ ਨੂੰ ਰਸਟ ਲੱਗ ਜਾਂਦੀ ਆ ਤਾਂ ਕੰਪਨੀ ਫ੍ਰੀ ਆਫ ਕੋਸਟ ਉਹਨੂੰ ਚੇਂਜ ਕਰਕੇ ਦਊ।
ਹੂੰ
ਇਸ ਮਾਡਲ ਦੇ ਉੱਤੇ ਸਕੀਮ ਚੱਲਦੀ ਪਈ ਜੀ।
ਹੂੰ
ਕੋਈ ਵੀ ਬੰਦਾ ਜਿਹੜਾ ਸਾਡੀ ਇਹ ਵੀਡੀਓ ਨੂੰ 10 ਟਾਈਮ ਸ਼ੇਅਰ ਕਰ ਦਿੰਦਾ ਜੀ, ਹਾਂਜੀ, 10 ਵਾਰੀ ਬੰਦਿਆਂ ਨੂੰ ਸ਼ੇਅਰ ਕਰਦਾ, ਤਾਂ ਇਸ ਮਾਡਲ ਦੇ ਨਾਲ ਵੀ ਫਿਟਿੰਗ ਅਸੀਂ ਫ੍ਰੀ ਦੇਵਾਂਗੇ।
10 ਟਾਈਮ, ਠੀਕ ਹੈ ਜੀ। ਮਤਲਬ ਤੁਸੀਂ ਇਹ ਜਿਹੜਾ ਮਾਡਲ ਹੈ ਸੈਕਿੰਡ ਨੰਬਰ ਤੇ ਦੇਖ ਰਹੇ ਹੋ, ਇਹਨੂੰ ਆਪਣੀ ਚਾਚੇ ਹੋਣਾਂ ਨਾਲ ਵੀ ਸ਼ੇਅਰ ਕਰਨੀ ਆ, ਤਾਏ ਹੋਣਾਂ ਨਾਲ ਵੀ ਕਰਨਾ, ਮਾਸੀ ਨਾਲ ਵੀ ਕਰਨੀ, ਮਾਮੇ ਨਾਲ ਵੀ ਕਰਨਾ, ਭੂਆ ਨਾਲ ਵੀ ਕਰਨਾ, ਦੋਸਤਾਂ ਨਾਲ ਵੀ ਕਰਨਾ, ਕੁੜੀਆਂ ਨੇ ਸਹੇਲੀਆਂ ਨਾਲ ਕਰਨਾ। ਲੈ 8-9 ਤਾਂ ਮੈਂ ਗਿਣਾ ਦਿੱਤੇ ਆ ਤੇ 1-2 ਤੱਕ ਚੰਗੇ ਹੁੰਦੇ ਹੀ ਆ WhatsApp Facebook ਦੇ ਫਰੈਂਡ, ਉਹਨਾਂ ਨਾਲ ਸ਼ੇਅਰ ਕਰਨਾ, ਤੁਹਾਨੂੰ ਫਿਟਿੰਗ ਮਿਲ ਜਾਣੀ ਫ੍ਰੀ।
ਬਿਲਕੁਲ ਜੀ।
ਹਲੇ ਇੰਨਾ ਸੌਖਾ ਜਿਹਾ ਤਾਂ ਕੰਮ ਆ।
ਦੇਖੋ, 1.5 ਟਨ ਦਾ AC 28,500 ਰੁਪਏ ਤੋਂ ਸ਼ੁਰੂ ਹੋ ਜਾਂਦਾ ਜੀ।
ਠੀਕ ਹੈ ਜੀ।
ਮੇਰੇ ਕੋਲ ਅਲੱਗ-ਅਲੱਗ ਬ੍ਰਾਂਡ ਜਿਵੇਂ ਕਿ Godrej, Panasonic, IFB, Daikin, Whirlpool, Haier, Mitsubishi Heavy Industry, Lloyd, ਇਹਨਾਂ ਕੰਪਨੀਆਂ ਦੇ AC ਵੀ ਬਹੁਤ ਹੀ ਵਧੀਆ ਰੇਟਾਂ 'ਤੇ ਮਿਲ ਜਾਊਗੇ।
ਜੀ। ਹੂੰ ਹੂੰ ਹੂੰ
ਵੋਲਟਸ ਦਾ, ਕਿਸੇ ਵੀ ਕੰਪਨੀ ਦਾ AC ਲੈਣ ਤੋਂ ਪਹਿਲਾਂ ਤੁਸੀਂ ਇੱਕ ਵਾਰੀ ਮੇਰੇ ਕੋਲੋਂ ਰੇਟ ਜ਼ਰੂਰ ਟਰਾਈ ਕਰ ਸਕਦੇ ਹੋ।
ਹੂੰ
ਤੁਹਾਨੂੰ Nawanshahr ਦੇ ਵਿੱਚ ਸਭ ਤੋਂ ਵਧੀਆ ਰੇਟ ਪ੍ਰੋਵਾਈਡ ਕੀਤਾ ਜਾਊਗਾ।
ਤੇ ਲਿਖਿਆ 10 ਫੀਟ ਪਾਈਪ, ਉਹ ਦੱਸੋ ਕੀ ਫੀਚਰ ਹੈ?
ਹਾਂਜੀ, 67,900 ਰੁਪਏ ਵਾਲਾ AC 48,900 ਰੁਪਏ ਦੇ ਵਿੱਚ। AC 10 foot pipe, fitting plus stand, ਸਿਰਫ ਬਿਜਲੀ ਦਾ ਪੁਆਇੰਟ ਕਸਟਮਰ ਐਂਡ ਤੋਂ ਲੱਗੂਗਾ, ਬਾਕੀ ਸਾਰੀ ਫਿਟਿੰਗ ਜਿਹੜੀ ਹੈ ਸਾਡੇ ਬੰਦੇ ਨੇ ਜਾਣਾ, ਜਾ ਕੇ ਫਿੱਟ ਕਰਕੇ ਆਊਗਾ ਜੀ।
ਹੂੰ ਹੂੰ ਅੱਛਾ, 48,000 ਤੁਸੀਂ 900 ਲਿਖਿਆ। ਜੇ ਕੋਈ ਸਾਡਾ ਚਾਹਣ ਵਾਲਾ ਕਹਿੰਦਾ ਕਿ ਕੁਝ ਮਾਨ ਤਾਣ, ਕੁਝ ਪਿਆਰ ਮੁਹੱਬਤ ਸੋਢੀ ਸਾਹਿਬ ਸਾਡੇ ਨਾਲ ਵੀ ਵਧਾਓ, ਅਸੀਂ ਰਿਸ਼ਤੇਦਾਰਾਂ ਨੂੰ ਦੱਸਾਂਗੇ ਕਿ ਵਧੀਆ AC ਲੱਗਿਆ, ਤਾਂ ਮੌਕੇ ਤੋਂ ਕੋਈ ਮਾਣ ਤਾਣ, ਕੋਈ ਪਿਆਰ ਮੁਹੱਬਤ
ਬਿਲਕੁਲ ਕਰਾਂਗੇ, ਜ਼ਰੂਰ ਜ਼ਰੂਰ ਹੋਊਗਾ। ਤੁਸੀਂ ਕ੍ਰੈਡਿਟ ਕਾਰਡ 'ਤੇ ਕਿਸੇ ਵੀ ਬੈਂਕ ਦਾ ਕ੍ਰੈਡਿਟ ਕਾਰਡ, ਜਿਵੇਂ ਕਿ HDFC, ICICI, SBI, Axis ਦਾ ਕ੍ਰੈਡਿਟ ਕਾਰਡ ਮੇਰੇ ਕੋਲ ਲੈ ਕੇ ਆਉਂਦੇ ਆ ਜੀ, ਅਪ ਟੂ 4000 ਰੁਪਏ ਤੱਕ ਦਾ ਤੁਹਾਨੂੰ ਕੈਸ਼ਬੈਕ ਵੀ ਦਿੱਤਾ ਜਾ ਰਿਹਾ ਹੈ।
ਜੀ। ਮਤਲਬ ਆਪਾਂ ਸਮਝੀਏ ਕਿ 37,900 ਵਾਲਾ AC ਸਾਨੂੰ 33,900 ਚ ਪਏਗਾ, 900 ਚ ਵੀ ਤੁਸੀਂ ਕੋਈ ਛੱਡ ਦੇਣਾ।
ਬਿਲਕੁਲ ਜੀ, ਹਾਂਜੀ, ਜੋ ਮਾਨਤਾਨ ਹੋਊਗਾ ਪੂਰਾ ਕਰਾਂਗੇ ਜੀ।
ਠੀਕ ਹੈ ਜੀ, ਜੋ ਮਾਣ ਤਾਣ ਹੋਊਗਾ ਪੂਰਾ ਕਰ
ਇਹ ਇਨਵਰਟਰ AC ਆ ਗਿਆ। ਇਹਦਾ ਤੁਹਾਨੂੰ ਇਹ ਫਾਇਦਾ ਮਿਲੇਗਾ, ਇੱਕ ਬੰਦਾ ਅੰਦਰ ਬੈਠਾ, ਇਹਨੇ ਆਪਣੀ ਸਪੀਡ ਘਟਾ ਕੇ ਰੱਖਣੀ ਹੈ, ਪੁਆਇੰਟ ਤੇ ਚੱਲਣਾ ਹੈ। ਜਦੋਂ ਅੰਦਰ ਹੀਟ ਵਧਣੀ ਹੈ, ਦੋ ਚਾਰ ਬੰਦੇ ਪਲੱਸ ਹੋਣੇ ਆ ਗਏ ਅੰਦਰ, ਇਹਨੇ ਆਪਣਾ 1 ਟਨ ਤੋਂ ਸਵਾ ਟਨ, 1.5 ਟਨ, ਸਵਾ ਟਨ, 1.5 ਟਨ ਇੱਦਾਂ ਚੱਲਣਾ ਹੈ। ਤੁਹਾਡਾ ਬਿਜਲੀ ਦਾ ਬਿੱਲ ਇਸ ਤੋਂ ਇਲਾਵਾ ਹੋਰ ਘੱਟ ਆਏਗਾ।
ਜੀ ਸਰ।
ਜਿੰਨੇ ਤੇ ਯੂਨਿਟ ਲਿਖੇ, ਉਸ ਤੋਂ ਵੀ ਘੱਟ ਤੁਹਾਡਾ ਬਿੱਲ ਆਏਗਾ।
ਜੀ,
ਇਸ ਤੋਂ ਇਲਾਵਾ ਮੇਰੇ ਕੋਲ ਜੀ ਇਨਵਰਟਰ ਬੈਟਰਾ ਲਿਵਗਾਰਡ ਕੰਪਨੀ ਦਾ, ਲਿਊਮੀਨਸ ਦਾ, ਸੁਕੈਮ ਦਾ, ਏ ਸਟਾਰ ਦਾ 14,900 ਰੁਪਏ ਤੋਂ ਸਟਾਰਟ ਹੋ ਜਾਊਗਾ ਜੀ।
ਮਾਰਕੀਟ 'ਚ ਕੀ ਪ੍ਰਾਈਸ ਹੈ ਜੀ?
ਤਕਰੀਬਨ 16 16,500 ਰੁਪਏ ਦੀ ਰੇਂਜ ਵਾਲਾ ਮਾਡਲ ਤੁਹਾਨੂੰ 14,900 ਰੁਪਏ ਦੇ ਵਿੱਚ ਮਿਲੂਗਾ ਜੀ, with guarantee, warranty, with bill.
ਠੀਕ ਹੈ ਜੀ, with guarantee. Okay ਜੀ।
ਇਸ ਤੋਂ ਇਲਾਵਾ ਮੇਰੇ ਕੋਲ 7200 ਰੁਪਏ ਦੀ ਰੇਂਜ ਦੇ ਵਿੱਚ ਕੂਲਰ ਸ਼ੁਰੂ ਹੋ ਜਾਂਦਾ ਜੀ। 9,500 ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਲੋਹੇ ਵਾਲਾ ਵੱਡਾ ਕੂਲਰ ਮਿਲ ਜੂਗਾ ਜੀ।
ਨਹੀਂ, ਆਪਾਂ 9500 ਦੇ ਦੇਣਾ ਲੋਹੇ ਵਾਲਾ। ਲੋਹੇ ਵਾਲਾ ਲੋਕ ਚਾਹੁੰਦੇ ਆ ਕਿ ਆਪਾਂ ਪੁਰਾਣੇ ਸਟਾਈਲ ਦਾ ਲੈ ਕੇ ਆਣਾ, ਰੇਟ ਘਟਾ ਲਓ, ਇਹਦੀ ਡਿਮਾਂਡ ਬਹੁਤ ਹੈ।
ਜੋ ਕਹਿ ਦੂੰਗੇ ਲਾ ਦੇਣਾ ਜੀ, ਤਾਂ ਕਿਹੜੀ ਗੱਲ ਹੈ ਜੀ।
ਕੁਝ 8000 ਦੇ ਨੇੜੇ ਕਰ ਲਓ, 1500 ਦਾ ਡਿਸਕਾਊਂਟ ਦੇ ਦਿਓ
ਚਲੋ ਤੁਸੀਂ ਪਹਿਲੀ ਵਾਰੀ ਕਿਹਾ ਜੀ, 7990 ਰੁਪਏ ਦੇ ਵਿੱਚ ਜਿਹੜਾ ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਆਊਗਾ ਤਾਂ ਉਹਨੂੰ ਆਪਾਂ ਇਹ ਪੀਸ 7990 ਰੁਪਏ 'ਚ ਦੇ ਦਵਾਂਗੇ।
ਜੀ। ਔਰ ਧੰਨਵਾਦ, ਧੰਨਵਾਦ ਸੋਢੀ ਸਾਹਿਬ। ਕਿ ਸੁਪੀਰੀਅਰ ਕੁਆਲਿਟੀ, ਸੁਪੀਰੀਅਰ ਟੈਕਨੋਲੋਜੀ, 100 ਸਾਲ ਪੁਰਾਣਾ ਵਿਸ਼ਵਾਸ, ਕਲਾਸ panasonic ਹੈ ਬ੍ਰਾਂਡ ਵੈਲ ਨੋਨ। ਦੋਸਤੋ, ਅੱਜ ਤੁਹਾਡੇ ਘਰ ਨੂੰ ਬਣਾਵਾਂਗੇ ਹਿਮਾਚਲ ਵਰਗਾ ਠੰਡਾ, ਬਜਟ ਰਹੇਗਾ ਵਿੱਚ ਕਾਬੂ, ਬਿਜਲੀ ਦਾ ਬਿੱਲ ਰਹੇਗਾ ਵਿੱਚ ਕਾਬੂ। ਸਮਾਰਟ AC ਦੀ ਕਰਾਂਗੇ ਅੱਜ ਸਮਾਰਟ ਚੋਣ ਦੋਸਤੋ, ਅੱਜ ਕਰਾਂਗੇ ਸਮਾਰਟ ਚੋਣ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, panasonic 100 ਸਾਲ ਪੁਰਾਣਾ ਟਰਸਟ ਅਤੇ ਨਾਲ ਦੀ ਨਾਲ ਕਿਹਾ ਜਾਂਦਾ ਹੈ ਕਿ a better life, a better world. ਜੇ ਅੱਜ ਕੱਲ੍ਹ ਪੰਜਾਬ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਤਾਪਮਾਨ ਬਹੁਤ ਵੱਧ ਰਿਹਾ ਹੈ ਔਰ ਤਾਪਮਾਨ ਵਧਣ ਤੋਂ ਬਾਅਦ ਲੋਕਾਂ ਨੇ AC ਦੇ ਰੇਟ ਵਧਾ ਦਿੱਤੇ ਆ ਤੇ ਰੇਲਵੇ ਰੋਡ ਤੇ ਸੋਢੀ ਸਾਹਿਬ ਉਹਨਾਂ ਨੇ AC ਦੇ ਰੇਟ ਘਟਾ ਦਿੱਤੇ ਆ। ਖਾਸ ਕਰਕੇ panasonic ਦਾ AC, Japan ਦੀ ਟੈਕਨੋਲੋਜੀ, ਕਹਿੰਦੇ ਕਿ ਤੁਹਾਡੇ ਘਰ ਨੂੰ ਹਿਮਾਚਲ ਵਰਗਾ ਠੰਡਾ ਕਰ ਦਿਆਂਗੇ ਔਰ ਬਿਜਲੀ ਦਾ ਬਿੱਲ ਜਿਹੜਾ ਆ ਉਹ ਬਹੁਤ ਘੱਟ ਆਏਗਾ। AI technology ਵਾਲਾ ਕਹਿੰਦੇ panasonic AC ਹੈ ਜਿਹੜਾ ਸਭ ਕੁਝ ਕੰਟਰੋਲ ਕਰੇਗਾ। ਕਿਵੇਂ ਕੰਟਰੋਲ ਕਰੇਗਾ, ਆਪਾਂ ਅੰਦਰ ਚੱਲ ਕੇ ਸੋਢੀ ਸਾਹਿਬ ਤੋਂ ਪੁੱਛਦੇ ਹਾਂ। ਤਾਂ ਫਾਲੋ ਮੀ, ਸਮਾਰਟ ਕਨੈਕਟ ਕਰਦੇ ਹਾਂ ਤੇ ਅਨਲੌਕ ਕਰਦੇ ਹਾਂ ਫਿਊਚਰ ਨੂੰ। Let's go inside man. Showroom ਦੇ ਅੰਦਰ ਵੜਦੇ ਹੀ ਠੰਡਕ ਠੰਡਕ ਮਹਿਸੂਸ ਹੋ ਰਹੀ ਹੈ। ਤੁਸੀਂ ਦੇਖੋ, panasonic ਦਾ AC ਲੱਗਾ ਹੋਇਆ ਔਰ ਹਿਮਾਲਿਆ ਦੀ ਠੰਡੀ ਠੰਡੀ ਹਵਾ ਆ ਰਹੀ ਹੈ। ਲੇਕਿਨ ਅੱਜ ਆਪਾਂ panasonic ਦੇ AC ਬਾਰੇ ਡਿਟੇਲ 'ਚ ਜਾਣਕਾਰੀ ਲੈਣੀ, ਵੱਖੋ ਵੱਖਰੇ ਜਿਹੜੇ AC ਆ ਉਹਨਾਂ ਬਾਰੇ ਡਿਟੇਲ 'ਚ ਜਾਣਕਾਰੀ ਲੈਣੀ ਆ। ਜਾਣਕਾਰੀ ਸਾਨੂੰ ਦੇਣਗੇ ਸੋਢੀ ਸਾਹਿਬ। ਪਹਿਲਾਂ ਸਰ ਦਾ ਸਵਾਗਤ ਕਰਦੇ, ਫਿਰ ਗੱਲਬਾਤ ਕਰਾਂਗੇ। ਬਹੁਤ ਨਿੱਘਾ ਸਵਾਗਤ ਹੈ ਸਰ।
Thank you ਜੀ।
ਅੱਛਾ ਸੋਢੀ ਸਾਹਿਬ, ਮੈਂ ਸੁਣਿਆ ਤੁਸੀਂ ਕਹਿੰਦੇ ਹੋ ਕਿ ਲੋਕਾਂ ਨੇ AC ਦੇ ਰੇਟ ਵਧਾ ਦਿੱਤੇ ਆ, ਤੁਸੀਂ ਘਟਾ ਦਿੱਤੇ ਆ, ਤੇ panasonic 'ਚ ਵੀ ਰੇਟ ਘਟਿਆ ਜੀ, ਸਮਝਾ ਦਿਓ।
ਬਿਲਕੁਲ ਜੀ, panasonic ਦੇ ਬਿਲਕੁਲ ਰੇਟ ਘਟਾਏ ਹੈ ਜੀ। ਸਭ ਤੋਂ ਪਹਿਲਾਂ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਨਮਸਕਾਰ ਜੀ।
ਜੀ।
ਅੱਜ ਆਪਾਂ ਮੇਨ ਵੀਡੀਓ ਬਣਾਉਣ ਦਾ ਮੋਟਿਵ ਇਹੀ ਹੈ ਕਿ ਆਪਾਂ panasonic ਦੇ ਜੋ AC ਦੇ ਰੇਟ ਹੈਗੇ ਆ ਜੀ, ਕਾਫੀ ਜ਼ਿਆਦਾ ਉਹਨਾਂ ਤੇ ਡਿਸਕਾਊਂਟ ਦੇ ਰਹੇ ਹਾਂ ਜੀ।
ਹੂੰ ਜੀ ਜੀ
ਉਹਦੇ ਵਿੱਚ ਅਲੱਗ-ਅਲੱਗ ਮਾਡਲ, ਜਿਵੇਂ ਕਿ panasonic ਕੰਪਨੀ ਦਾ ਜੀ 1.5 ਟਨ ਦਾ 100% ਕਾਪਰ ਵਾਲਾ AC ਜਿਹੜਾ ਤੁਹਾਨੂੰ 56,400 ਰੁਪਏ ਦਾ ਜੀ, 37,900 ਰੁਪਏ ਦੇ ਵਿੱਚ ਦਿੱਤਾ ਜਾ ਰਿਹਾ ਜੀ।
ਹੂੰ
ਇਸ ਡਿਸਕਾਊਂਟ ਤੋਂ ਪਹਿਲਾਂ ਹੀ ਰੇਟ ਅਸੀਂ ਦੇ ਰਹੇ ਸੀ।
ਹੂੰ ਮਤਲਬ ਅਸੀਂ ਸਮਝੀਏ ਕਿ ਪਹਿਲਾਂ 56,400 ਸੀ, ਜਿੱਥੇ ਲੋਕਾਂ ਨੇ ਰੇਟ ਵਧਾ ਦਿੱਤੇ ਆ, ਸੋਢੀ ਸਾਹਿਬ ਨੇ ਮਾਰਕੀਟ ਦੀ ਕੰਡੀਸ਼ਨ ਦੇਖ ਕੇ ਰੇਟ ਘਟਾ ਦਿੱਤੇ ਤੇ ਰੇਟ ਹੈਗਾ 37,900 panasonic ਦਾ।
ਬਿਲਕੁਲ ਜੀ, ਬਿਲਕੁਲ ਜੀ।
ਇਹ ਕਿੰਨੇ ਸਟਾਰ ਦਾ ਹੈ ਜੀ?
ਇਹ 1.5 ਟਨ ਦਾ 3 ਸਟਾਰ ਜੀ। ਇਹ ਤੋਂ ਪਹਿਲਾਂ ਹਾਂਜੀ ਆਪਾਂ 41,900 ਰੁਪਏ ਦਾ ਇਹ ਮਾਡਲ ਵੇਚ ਰਹੇ ਸੀ, ਹੁਣ ਇਸ ਵੇਲੇ ਸਪੈਸ਼ਲ ਆਫਰ ਦੇ ਵਿੱਚ 37,900 ਰੁਪਏ ਦਾ ਪੀਸ ਪਊਗਾ ਜੀ।
1.5 ਟਨ ਦਾ ਆ। ਠੀਕ ਹੈ ਜੀ। ਜੀ ਅੱਛਾ, ਮੈਨੂੰ ਇੱਕ ਗੱਲ ਸਮਝਾਓ, ਕਹਿੰਦੇ ਕਿ ਜੇ ਤੁਸੀਂ panasonic AC ਘਰ ਲਵਾ ਲੈਂਦੇ ਹੋ ਤਾਂ ਤੁਹਾਨੂੰ ਸ਼ਨੀਵਾਰ ਤੇ ਐਤਵਾਰ ਸ਼ਿਮਲੇ ਜਾਣ ਦੀ ਲੋੜ ਨਹੀਂ, ਤੁਹਾਡੇ ਘਰ ਰੋਜ਼ਾਨਾ ਹੀ ਸ਼ਿਮਲਾ ਬਣ ਜਾਂਦਾ।
ਹਾਂਜੀ, ਬਿਲਕੁਲ ਜੀ, ਬਣੂਗਾ।
ਇਹ ਇੰਨਾ ਕਾਰਗਰ ਸਾਬਤ ਹੁੰਦਾ, ਇੰਨੀ ਠੰਡਕ ਦਿੰਦਾ?
ਤੁਹਾਡੇ ਸਾਹਮਣੇ ਹੈ ਜੀ, AC ਚੱਲਦਾ ਪਿਆ ਤੇ ਤੁਸੀਂ ਅੰਦਰ ਫੀਲਿੰਗ ਲੈ ਰਹੇ ਹੋ ਜੀ AC ਦੀ।
ਹਾਂ। ਅੱਛਾ, ਸਾਊਂਡ ਵੀ ਨਹੀਂ ਬਹੁਤੀ ਆਉਂਦੀ, ਡਿਸਟਰਬ ਵੀ ਨਹੀਂ ਕਰ ਰਹੀ ਸਾਊਂਡ।
ਬਿਲਕੁਲ ਜੀ, ਹਾਂਜੀ,
ਤੇ ਨਾਲ ਦੀ ਨਾਲ ਮੈਂ ਇਹ ਵੀ ਸੁਣਿਆ, ਕਹਿੰਦੇ ਕਿ ਇਹ ਏਅਰ ਨੂੰ ਪਿਉਰੀਫਾਈ ਵੀ ਕਰਦਾ, ਇਹ ਚ ਕਿੰਨੀ ਕੁ ਸੱਚਾਈ ਹੈ?
ਬਿਲਕੁਲ। ਹਾਂਜੀ, ਇਹਦੇ ਵਿੱਚ ਕਈ ਮਾਡਲ ਇੱਦਾਂ ਦੇ ਆਉਂਦੇ ਜਿਨ੍ਹਾਂ ਵਿੱਚ ਇਨਬਿਲਟ ਏਅਰ ਪਿਊਰੀਫਾਇਰ ਵੀ ਹੈ ਜੀ।
ਏਅਰ ਪਿਊਰੀਫਾਇਰ। ਤੇ ਬਿਜਲੀ ਦੀ ਕੰਜ਼ੰਪਸ਼ਨ ਦੀ ਗੱਲ ਕਰੀਏ?
ਹਾਂਜੀ, ਬਿਜਲੀ ਦੀ ਕੰਜੰਪਸ਼ਨ ਜਿਹੜੀ ਹੈਗੀ ਹੈ ਜੀ, ਇੱਕ ਸਾਲ ਦੇ ਵਿੱਚ ਜਿਹੜਾ ਸਾਡਾ 1.5 ਟਨ ਦਾ 3 ਸਟਾਰ ਦਾ AC ਹੈ, ਸਿਰਫ 1014 ਯੂਨਿਟ ਲੈਂਦਾ ਜੀ ਇੱਕ ਸਾਲ ਦੇ, ਇੱਕ ਸਾਲ ਦੇ ਜੀ।
ਇੱਕ ਸਾਲ ਦੇ? ਅੱਛਾ, ਬਹੁਤ ਸਾਰੇ ਫੀਚਰਸ ਜਿਹੜੇ ਮੈਂ ਇਹਨਾਂ ਨਾਲ ਫੋਨ ਤੇ ਗੱਲ ਕੀਤੀ ਸੀ ਨਾ, ਮੈਨੂੰ ਸਮਝਾਈ, ਮੈਂ ਕਿਹਾ ਇੱਦਾਂ ਪਤਾ ਨਹੀਂ ਲੱਗਦਾ, ਤੁਹਾਡੇ ਕੋਲ ਆਉਨੇ ਆ ਤੇ ਤੁਸੀਂ ਸਾਨੂੰ ਸਮਝਾਉਣਾ। ਔਰ panasonic ਦੀ ਸੋਢੀ ਸਾਹਿਬ ਗੱਲ ਕਰੀਏ, ਇਸ ਸਮੇਂ ਡਿਮਾਂਡ ਬਹੁਤ ਵੱਧ ਗਈ ਹੈ ਤੇ ਕਹਿੰਦੇ 100 ਸਾਲ ਪੁਰਾਣਾ ਬ੍ਰਾਂਡ ਹੈ, ਸਹੀ ਗੱਲ ਹੈ?
ਬਿਲਕੁਲ ਹੈਗਾ ਜੀ, ਬਿਲਕੁਲ ਜੀ।
ਟਰਸਟਡ ਬ੍ਰਾਂਡ ਹੈ।
ਜੈਪਨੀਜ਼ ਬ੍ਰਾਂਡ ਹੈ ਜੀ, ਟਰਸਟਡ ਬ੍ਰਾਂਡ ਹੈਗਾ ਜੀ। ਕੂਲਿੰਗ ਦੇ ਵਿੱਚ ਇਹਦਾ ਕਿਸੇ ਹੋਰ AC ਦੇ ਨਾਲ ਕੰਪੈਰੀਜ਼ਨ ਹੈ ਨਹੀਂ।
ਅੱਛਾ, ਹੁਣ ਜਿਹੜਾ ਰੀਸੈਂਟਲੀ ਇਹਦੀ ਇੰਨੀ ਡਿਮਾਂਡ ਵੱਧ ਗਈ ਆ, ਉਹਦਾ ਕਾਰਨ ਕੀ ਮੰਨਦੇ ਹੋ?
ਕਾਰਨ ਜਿਹੜੇ ਕਸਟਮਰ ਤੇ ਲੱਗੇ ਹੋਏ ਜੀ, ਪਹਿਲਾਂ ਉਹਨਾਂ ਨੂੰ ਰਿਸਪੌਂਸ ਇਹਦਾ ਵਧੀਆ ਮਿਲਿਆ ਜੀ, ਅੱਗੇ ਤੋਂ ਅੱਗੇ ਇੱਕ ਦੂਜੇ ਨੂੰ ਗਾਈਡ ਕਰ ਰਹੇ ਆ।
ਹੂੰ ਹੂੰ
ਆਫਟਰ ਸੇਲ ਸਰਵਿਸ ਵੀ ਵਧੀਆ ਦਿੱਤੀ ਜਾ ਰਹੀ ਹੈ ਜੀ ਇਹਦੇ ਵਿੱਚ।
ਜੀ, ਤੁਸੀਂ ਦੱਸੋ ਹੋਰ ਕਿਹੜੇ ਕਿਹੜੇ ਹੈਗੇ ਜੀ AC ਆਪਣੇ ਕੋਲ?
ਹਾਂਜੀ, ਇਹਦੇ ਵਿੱਚ ਮੇਰੇ ਕੋਲ ਫੀਚਰ ਜਿਹੜੇ 1.5 ਟਨ 3 ਸਟਾਰ ਦਾ ਮਿਲ ਜਾਣਾ ਜੀ, 1.5 ਟਨ 5 ਸਟਾਰ ਦੇ ਵਿੱਚ ਮਿਲ ਜਾਣਾ ਜੀ।
ਜੀ ਜੀ,
ਇਹ ਵਿਦ ਵਾਈਫਾਈ ਵਾਲਾ ਮਾਡਲ ਆ ਜਾਂਦਾ ਵਾ।
ਵਾਈਫਾਈ ਵਾਲਾ ਮਾਡਲ, ਠੀਕ ਹੈ ਜੀ।
ਹਾਂਜੀ,
ਆਸਾਨ ਕਿਸ਼ਤਾਂ ਤੇ ਲੈ ਸਕਦੇ ਸੀ ਇਹਨੂੰ?
ਇੱਕ ਛੋਟੀ ਜਿਹੀ 65 ਰੁਪਏ ਦੀ ਡੇਲੀ ਦੀ ਆਸਾਨ ਕਿਸ਼ਤ ਦੇ ਉੱਤੇ ਤੁਸੀਂ panasonic ਦਾ ਕੋਈ ਵੀ AC ਆਪਣੇ ਘਰ ਲੈ ਕੇ ਜਾ ਸਕਦੇ ਹੋ ਜੀ।
ਮਤਲਬ ਤੁਸੀਂ 365 ਦਿਨਾਂ ਵਿੱਚ ਸਿਰਫ 65 65 ਰੁਪਏ ਰੋਜ਼ ਦੇਣੇ ਆ, 365 ਨਹੀਂ, 65 ਰੁਪਏ ਦੇਣੇ।
ਬਿਲਕੁਲ ਜੀ, ਇਕੱਲੇ 65 ਰੁਪਈਏ, ਇੱਕ ਦਿਨ ਦੇ 65 ਰੁਪਈਏ ਦੇਣੇ ਆ ਤੁਸੀਂ ਤੇ ਕੋਈ ਵੀ AC ਜਿਹੜਾ ਆਪਣੇ ਘਰ ਲੈ ਕੇ ਜਾ ਸਕਦੇ ਹੋ ਜੀ।
ਤੇ ਤੁਸੀਂ ਆਪਣੇ ਘਰ ਨੂੰ ਸ਼ਿਮਲਾ ਬਣਾ ਸਕਦੇ। ਮੈਂ ਤੁਹਾਨੂੰ ਐਕਸਪਲੇਨ ਨਹੀਂ ਕਰ ਸਕਦਾ ਸ਼ਬਦਾਂ 'ਚ। ਜਿੱਦਾਂ ਹੀ ਅਸੀਂ ਅੰਦਰ ਐਂਟਰ ਕੀਤੇ ਆ, ਵੀ ਸੱਚੀ ਹਿਮਾਚਲ ਬਣਾਇਆ ਪਿਆ, ਹਿਮਾਲਿਆ ਦੀ ਠੰਡੀ ਠੰਡੀ ਹਵਾ। ਉਹ ਪੁਰਾਣਾ ਨਹੀਂ ਲੋਕੀ ਕਹਿੰਦੇ ਸੀ ਕਿ ਯਾਰ ਬੋਹੜ ਦੀ ਛਾਵੇਂ ਬੈਠੇ ਆ, ਠੰਡੀ ਠੰਡੀ ਹਵਾ ਆ ਰਹੀ ਹੈ, ਉਸੇ ਤਰੀਕੇ ਠੰਡੀ ਠੰਡੀ ਹਵਾ ਆ ਰਹੀ ਹੈ। ਨਾਲ ਦੀ ਨਾਲ ਏਅਰ ਨੂੰ ਕਹਿੰਦੇ ਪਿਊਰੀਫਾਈ ਵੀ ਕਰਦਾ panasonic. ਜੀ ਸਰ, ਇੱਕ ਤੁਸੀਂ AI feature ਦੀ ਗੱਲ ਕਰ ਰਹੇ ਸੀਗੇ, ਉਹ ਕੀ ਹੈ ਜੀ?
ਬਿਲਕੁਲ ਜੀ। ਹਾਂਜੀ ਸਰ, 5 ਸਟਾਰ AC ਦੇ ਵਿੱਚ ਆਉਂਦਾ ਜੀ ਇਹ। 55 ਡਿਗਰੀ ਤੱਕ ਇਹ ਬਾਹਰ ਟੈਂਪਰੇਚਰ ਚੱਲ ਜਾਂਦਾ ਤਾਂ ਵੀ ਪ੍ਰੋਪਰ ਕੂਲਿੰਗ ਕਰਦਾ ਜੀ। ਸਿਰਫ 775 ਯੂਨਿਟ ਇੱਕ ਸਾਲ ਦੇ ਲੈਂਦਾ ਜੀ ਬਿਜਲੀ ਦਾ ਬਿੱਲ ਇਹਦਾ ਜਿਹੜਾ।
ਇਹ ਜਿਹੜਾ 55 ਡਿਗਰੀ ਤੱਕ ਚੱਲ ਜਾਂਦਾ, ਇਹ ਸਿਰਫ 775 ਯੂਨਿਟ।
ਬਿਲਕੁਲ ਜੀ, ਬਿਲਕੁਲ ਜੀ, ਹਾਂਜੀ, ਬਿਲਕੁਲ ਜੀ।
ਲੌਕ ਕਰ ਦਈਏ, ਵਿਸ਼ਵਾਸ ਹੈ, ਰਿਟਰਨ ਹੈ, ਦਿਖਾਓ ਜੀ, ਰਿਟਰਨ ਹੈ, ਓਕੇ।
ਰਿਟਰਨ ਹੈ ਜੀ ਕੰਪਨੀ ਵੱਲੋਂ ਜੀ। ਬਾਕੀ ਕੰਪਨੀਆਂ ਵਾਂਗਰ ਆਪਾਂ ਇਹ ਵੀ ਨਹੀਂ ਕਹਿੰਦੇ ਕਿ ਤੁਹਾਡਾ AC ਇੰਨਾ ਬਿੱਲ ਲਊਗਾ, ਇੰਨਾ ਬਿੱਲ ਲਊਗਾ। ਅਸੀਂ ਕਹਿੰਦੇ ਨਹੀਂ, ਤੁਹਾਡੇ ਫੋਨ ਦੇ ਵਿੱਚ ਅਸੀਂ ਐਪ ਭਰ ਦੇਣੀ ਆ, AC ਤੁਸੀਂ ਚਲਾਉਣਾ ਤਾਂ ਤੁਸੀਂ ਆਪਣੇ ਫੋਨ ਤੇ ਚੈੱਕ ਕਰਨਾ ਤੁਹਾਡਾ ਬਿਜਲੀ ਦਾ ਬਿੱਲ ਕਿੰਨਾ ਆਉਂਦਾ।
ਸੋਢੀ ਸਾਹਿਬ ਕਹਿੰਦੇ ਸਾਰੇ, ਪਰ ਹੁੰਦਾ ਹੈ ਨਹੀਂ।
ਸਰ, ਆਪਾਂ ਕਹਿਣਾ ਥੋੜ੍ਹੀ ਹੈ ਜੀ, ਆਪਾਂ ਕਸਟਮਰ ਦੇ ਫੋਨ ਦੇ ਵਿੱਚ ਐਪ ਭਰਨੀ ਹੈ।
ਕਰਕੇ ਦਿਖਾਓ ਨਾ ਫਿਰ ਮਜ਼ਾ।
ਜਦੋਂ ਕਸਟਮਰ ਨੇ ਫੋਨ, ਮੇਰਾ ਇਹ ਐਪ ਭਰਨੀ ਹੈ ਜੀ panasonic ਦੀ।
ਕਿਹੜਾ ਐਪ ਹੈ ਜੀ? ਮਰਾਏ ਐਪ ਆਪਾਂ ਭਰਦੇ ਆ ਤਾਂ ਸਾਰੀ ਜਾਣਕਾਰੀ ਫੋਨ ਤੇ ਆ ਜੂਗੀ।
ਹਾਂਜੀ, ਕਸਟਮਰ ਨੂੰ ਪੂਰੀ ਡਿਟੇਲ ਮਿਲਣੀ ਆ ਕਿ ਅੱਜ ਮੇਰਾ AC ਇੰਨੇ ਘੰਟੇ ਚੱਲਿਆ ਤਾਂ ਮੇਰਾ ਬਿਜਲੀ ਦਾ ਬਿੱਲ ਇੰਨਾ ਆਇਆ। ਆਪਾਂ ਮੂੰਹ ਜ਼ਬਾਨੀ ਕੁਛ ਨਹੀਂ ਕਹਿਣਾ ਜੀ ਕਿ ਹਾਂਜੀ ਸਾਡਾ ਬਿੱਲ ਆਹ ਆਊਗਾ ਜਾਂ ਉਹ ਆਊਗਾ ਜੀ।
ਅੱਛਾ ਸੋਢੀ ਸਾਹਿਬ, ਮੈਂ ਤੁਹਾਨੂੰ ਟੋਕਦਾ ਫਿਰ ਤੋਂ, ਕਹਿੰਦੇ ਸਾਰੇ ਆ, ਹੁੰਦਾ ਕੁਛ ਨਹੀਂ ਆ।
ਹਾਂਜੀ,
ਆਪਾਂ ਗਾਰੰਟੀ ਦਿੰਨੇ ਆ, ਕੰਪਨੀ ਗਾਰੰਟੀ ਦਿੰਦੀ ਆ।
ਆਪਾਂ ਕਹਿਣਾ ਹੀ ਨਹੀਂ। ਬਿਲਕੁਲ ਜੀ, ਗਰੰਟੀ ਹੈ ਜੀ, ਬਿਲਕੁਲ ਦਿੰਦੇ ਨੇ ਜੀ।
ਕਿਹੜਾ ਐਪ ਹੈ ਜੀ?
ਮੇਰਾ ਇਹ ਐਪ ਭਰਨਾ ਜੀ panasonic ਦਾ ਜੀ।
ਸਕਰੀਨ ਤੇ ਚਲਾ ਦਈਏ ਮਰਾਏ ਐਪ?
ਬਿਲਕੁਲ ਜੀ, ਚਲਾ ਸਕਦੇ ਹਾਂ ਜੀ।
ਸਕਰੀਨ ਤੇ ਮਰਾਏ ਐਪ ਚੱਲ ਰਿਹਾ, ਤੁਸੀਂ ਐਕਸਪਲੇਨ ਕਰ ਦਿਓ ਜੀ।
ਬਿਲਕੁਲ ਜੀ।
ਦੱਸੋ ਕੀ ਮਰਾਏ ਐਪ ਹੈ, ਕੀ ਕੀ ਫੀਚਰ ਦਿੰਦਾ ਜੀ?
ਅੱਜ ਮੇਰਾ ਐਪ ਦੇ ਵਿੱਚ ਤੁਹਾਡਾ AC wifi ਦੇ ਨਾਲ ਕਨੈਕਟ ਹੋ ਜਾਣਾ ਜੀ। ਤੁਸੀਂ ਘਰ ਨਹੀਂ ਵੀ ਹੈਗੇ, ਘਰ ਤੋਂ ਬਾਹਰ ਬੈਠੇ ਆ, ਤਾਂ AC ਆਪਣਾ ਔਨ ਕਰਨਾ ਚਾਹੁੰਦੇ ਆ, ਵਾਈਫਾਈ ਲੱਗਾ ਹੋਵੇ ਘਰ ਤੁਹਾਡੇ, ਤੁਸੀਂ ਫੋਨ ਥਰੂ ਆਪਣੇ AC ਨੂੰ ਔਨ ਕਰ ਸਕਦੇ, ਆਫ ਕਰ ਸਕਦੇ, ਟੈਂਪਰੇਚਰ ਵਧਾਉਣਾ ਘਟਾਉਣਾ, ਕੋਈ ਮੋਡ ਚੇਂਜ ਕਰਨਾ, ਸਾਰਾ ਪ੍ਰੋਸੈਸ ਵਾਈਫਾਈ ਵਾਲੇ ਮੋਡ ਤੋਂ ਕਰ ਸਕਦੇ ਆ।
ਜੀ ਜੀ।
ਇੱਕ ਇਹਦੇ ਵਿੱਚ ਹੋਰ ਪਲੱਸ ਪੁਆਇੰਟ ਦੇ ਦਿੱਤਾ, AI feature ਦੇ ਦਿੱਤਾ।
ਜੀ,
panasonic ਦਾ AC ਜਿਹੜਾ ਜੇ ਆਪਾਂ ਲਗਾਉਂਦੇ ਆ, ਕਸਟਮਰ ਨੂੰ ਬਿਲਕੁਲ ਕੰਫਰਟ ਕੰਫਰਟ ਪੂਰਾ ਮਿਲੂਗਾ ਜੀ।
ਪ੍ਰਦਾਨ ਕਰ ਦਿੰਦਾ ਜੀ।
ਉਹਦੇ ਵਿੱਚ ਕੀ ਹੈਗਾ ਜੀ, ਆਪਾਂ ਰਾਤ ਨੂੰ ਸੁੱਤੇ ਪਏ, ਕਿਸੇ ਵੇਲੇ ਬਾਹਰ ਵੈਦਰ ਚੇਂਜ ਹੋ ਗਿਆ, ਬਾਰਿਸ਼ ਹੋਣ ਲੱਗ ਗਈ, ਆਪਾਂ ਨੂੰ ਅੰਦਰ ਹਲਕੀ ਜਿਹੀ ਠੰਡ ਮਹਿਸੂਸ ਹੋਣ ਲੱਗਦੀ ਹੈ, ਬੰਦਾ ਕਹਿੰਦਾ ਯਾਰ ਕੋਈ ਚਾਦਰ ਵਗੈਰਾ ਦੇਖੋ ਤੇ ਲੈ ਲਈਏ, ਤੇ ਨੀਂਦ ਬੰਦੇ ਦੀ ਖਰਾਬ ਹੁੰਦੀ ਆ।
ਹਾਂ, ਹੂੰ ਜੀ।
ਇਹਦੇ ਵਿੱਚ ਇੱਕ ਫੀਚਰ ਦੇ ਦਿੱਤਾ ਕਿ ਤੁਸੀਂ ਰਾਤ ਨੂੰ ਸੌਣ ਲੱਗੇ ਆਪਣੇ ਮਿਰਾਏ ਐਪ ਤੋਂ AI mode on ਕਰ ਦੇਣਾ ਜੀ।
ਹੂੰ
ਜਿੱਦਾਂ ਦਾ ਬਾਹਰ ਵੈਦਰ ਹੋਊਗਾ, ਬਾਹਰ ਬਾਰਿਸ਼ ਹੋਣ ਲੱਗੀ ਤਾਂ ਇਹਨੇ ਆਪਣੀ ਸਪੀਡ ਘਟਾ ਲੈਣੀ ਹੈ ਜੀ। ਹਰ ਅੱਧੇ ਘੰਟੇ ਬਾਅਦ AC ਨੇ ਡਿਟੈਕਟ ਕਰਨਾ ਬਾਹਰਲੇ ਵੈਦਰ ਨੂੰ, ਉਹਦੇ ਅਕੋਰਡਿੰਗਲੀ ਇਹਨੇ ਅੰਦਰ ਕੂਲਿੰਗ ਕਰਨੀ ਆ, ਤਾਂ ਕਿ ਕਸਟਮਰ ਦੇ ਕੰਫਰਟ ਬਿਲਕੁਲ ਵੀ ਖਰਾਬ ਨਾ ਹੋਵੇ।
ਅੱਛਾ। ਹੂੰ ਮਤਲਬ ਅਸੀਂ ਸੋ ਜਾਣਾ, ਇਹਦੇ ਐਪ ਨੇ ਜਾਗਦਾ ਰਹਿਣਾ, ਉਹਨੇ ਦੇਖਣਾ ਕਿ ਬਾਹਰ ਜੇ ਠੰਡਾ ਹੋ ਗਿਆ ਮਾਹੌਲ ਤਾਂ ਉਹਨੇ ਟੈਂਪਰੇਚਰ ਨੂੰ ਥੋੜਾ ਇਨਕਰੀਜ਼ ਕਰ ਦੇਣਾ, ਜਿਹਦੇ ਕਰਕੇ ਅੰਦਰ ਠੰਡ ਨਾ ਲੱਗੇ।
ਬਿਲਕੁਲ ਜੀ, ਬਿਲਕੁਲ ਜੀ,
ਕਈ ਵੇਲੇ ਜ਼ੁਕਾਮ ਹੋ ਜਾਂਦਾ। ਜੇ ਬਾਹਰ ਗਰਮੀ ਵੱਧ ਗਈ, ਤਾਪਮਾਨ ਵੱਧ ਗਿਆ, ਤਾਂ ਉਹਨੇ ਹੋ ਸਕਦਾ ਜੇ ਬਾਹਰ ਗਰਮੀ ਵੱਧ ਗਈ ਤਾਂ ਉਹਨੇ ਸਪੀਡ ਤੇਜ਼ ਕਰ ਦੇਣੀ ਹੈ।
ਸਪੀਡ ਵਧਾ ਲੈਣੀ ਆਪਣੀ। ਬਿਲਕੁਲ ਜੀ, ਇੱਦਾਂ ਹੀ।
ਠੀਕ ਹੈ ਜੀ, ਇਹ ਫੀਚਰ ਸਭ ਤੋਂ ਯੂਨੀਕ ਹੈ, ਮੇਰੇ ਖਿਆਲ ਹਾਲੇ ਤੱਕ ਕਿਸੇ ਹੋਰ ਪਾਸੇ ਨਹੀਂ ਆਇਆ ਜੀ।
ਹਾਂਜੀ ਜੀ, 16 ਡਿਗਰੀ ਤੋਂ ਲੈ ਕੇ 55 ਡਿਗਰੀ ਤੱਕ ਇਹ ਕੰਮ ਕਰਦਾ ਜੀ AC ਸਾਡਾ ਜੀ।
ਹੂੰ ਹੂੰ
ਇੱਕ ਇਹ 'ਚ ਹੋਰ ਪਲੱਸ ਪੁਆਇੰਟ ਦੇ ਦਿੱਤਾ, ਕ੍ਰਿਸਟਲ ਕਲੀਨ ਫੰਕਸ਼ਨ ਜੀ।
ਠੀਕ ਹੈ ਜੀ।
ਹੁਣ ਜਿੱਦਾਂ ਬਾਹਰ ਗਰਮੀ ਵੱਧਦੀ ਜਾ ਰਹੀ ਹੈ, ਆਪਾਂ ਨੂੰ ਕਿਸੇ ਵੇਲੇ ਕੀ ਲੋੜ ਪੈਂਦੀ ਕਿ ਹਰ ਮਹੀਨੇ 2 ਮਹੀਨੇ ਬਾਅਦ AC ਦੀ ਸਰਵਿਸ ਕਰਾਉਣ ਲਈ ਬੰਦੇ ਨੂੰ ਸੱਦਣਾ ਪੈਂਦਾ, ਕਿਉਂਕਿ AC ਦੀ ਯੂਜ਼ੇਜ ਜ਼ਿਆਦਾ ਵੱਧ ਚੁੱਕੀ ਆ।
ਜੀ, ਬਹੁਤ ਜ਼ਿਆਦਾ
ਇਹਦੇ ਵਿੱਚ ਕੰਪਨੀ ਨੇ ਕ੍ਰਿਸਟਲ ਕਲੀਨ ਫੰਕਸ਼ਨ ਦੇ ਦਿੱਤਾ, ਤੁਸੀਂ ਹਰ 10 ਤੋਂ 15 ਦਿਨਾਂ ਬਾਅਦ ਉਸ ਫੰਕਸ਼ਨ ਨੂੰ ਯੂਜ਼ ਕਰ ਸਕਦੇ ਆ।
ਜੀ। ਹੂੰ
ਇਹਦੀਆਂ ਜਿਹੜੀਆਂ ਅੰਦਰ ਫਿੰਸ ਹੁੰਦੀਆਂ, ਬਾਰ-ਬਾਰ ਆਪਾਂ ਉਹਦੇ 'ਤੇ ਪਾਣੀ ਨਹੀਂ ਪਹੁੰਚਾਉਂਦੇ, ਉਹ ਕਾਫੀ ਸੈਂਸਿਟਿਵ ਹੁੰਦੀਆਂ ਵਾ, ਬਰੱਸ਼ ਨਾਲ ਸਾਫ਼ ਨਹੀਂ ਕਰਾਉਣੀਆਂ।
ਹੂੰ ਜੀ ਜੀ ਜੀ।
ਉਹ ਜਿਹੜੀਆਂ ਫਿੰਸ ਹੈਗੀਆਂ ਨੇ ਆਟੋ ਮੋਡ 'ਤੇ ਕਲੀਨ ਕਰ ਦੇਣੀਆਂ। ਸਿਰਫ 15 ਮਿੰਟ ਦਾ ਪ੍ਰੋਸੈਸ ਹੁੰਦਾ ਵਾ ਜੀ ਉਹਦਾ, 15 ਮਿੰਟ ਦੇ।
ਇੱਕ ਮਿੰਟ ਸੋਨੀ ਸਾਹਿਬ, ਬਾਕੀ 35 40 ਮਿੰਟ ਕਹਿੰਦੇ ਤੇ ਘੰਟਾ ਲੱਗ ਜਾਂਦਾ।
ਨਹੀਂ ਜੀ ਨਹੀਂ, 15 ਮਿੰਟ ਦਾ ਪ੍ਰੋਸੈਸ ਹੈ ਜੀ, 15 ਮਿੰਟ ਦੇ।
ਵਿਸ਼ਵਾਸ ਕਰ ਲਈਏ, ਲੌਕ ਲਾ ਦਈਏ, ਹੋਊਗਾ।
ਬਿਲਕੁਲ ਜੀ, ਬਿਲਕੁਲ। ਕਸਟਮਰ ਨੇ ਆਪਣੇ ਘਰ ਚਲਾ ਕੇ ਵੀ ਦੇਖੇ ਹੈ ਜੀ, ਤੇ ਸਾਨੂੰ ਫੀਡਬੈਕ ਵੀ ਦਿੱਤੀ ਹੈ ਕਿ 15 ਮਿੰਟ 'ਚ ਫਿੰਸ ਨੂੰ ਬਿਲਕੁਲ ਕਲੀਨ ਕਰ ਦੇਣਾ।
ਓਕੇ, ਚਲੋ 15 ਦੇ 20 ਲੱਗ ਜਾਣ, 40 50 ਮਿੰਟ ਨਾ ਲੱਗਣ।
ਨਹੀਂ ਲੱਗਣੇ ਜੀ, ਨਹੀਂ ਲੱਗਣੇ। 15 ਤੋਂ 20 ਮਿੰਟ ਦੇ ਵਿੱਚ ਦੇ ਵਿੱਚ ਹੀ ਇਹਨੇ ਆਪਣੀ ਫਿੰਸ ਨੂੰ ਪ੍ਰੋਪਰ ਸਾਫ਼ ਕਰ ਦੇਣਾ।
ਹੂੰ ਅੱਛਾ, ਇੱਕ ਹੋਰ ਗੱਲ ਦੱਸਿਓ, ਤੁਸੀਂ ਬੜੀ ਅੱਛੀ ਗੱਲ ਕਹੀ ਕਿ ਬਾਰ-ਬਾਰ ਜਿਹੜਾ ਤਾਂ ਪਾਣੀ ਵਜਵਾਉਂਦੇ ਆ, ਪ੍ਰੈਸ਼ਰ ਵਜਾਉਂਦੇ ਆ, ਬਾਰ-ਬਾਰ ਸਫਾਈ ਕਰਦੇ, ਉਹਨਾਂ ਵੀ ਇਹਦੀ ਜਿਹੜੀ ਵਿੰਗਸ ਨੂੰ ਪ੍ਰੋਬਲਮ ਆਉਂਦੀ ਹੈ।
ਹਾਂਜੀ, ਬਿਲਕੁਲ ਜੀ, ਆ ਜਾਂਦੀ ਹੈ ਜੀ, ਤੇ ਆਟੋਮੈਟਿਕ ਕਲੀਨ ਕਰ ਦਿੰਦਾ ਜੀ ਇਹ।
ਤੇ ਆਟੋਮੈਟਿਕ ਕਲੀਨ ਹੋਵੇ ਤਾਂ ਜ਼ਿਆਦਾ ਅੱਛਾ।
ਸੀਜ਼ਨ 'ਚ ਇੱਕ ਵਾਰੀ ਤਾਂ ਚਲੋ ਕਰਾਉਣੀ ਜ਼ਰੂਰੀ ਹੈਗੀ ਆ, ਉਸ ਤੋਂ ਬਾਅਦ 'ਚ ਤੁਸੀਂ ਵਾਰ-ਵਾਰ ਨਾ ਕਿਸੇ ਬੰਦੇ ਨੂੰ ਘਰ ਬੁਲਾਉਣ ਦੀ ਲੋੜ ਹੈਗੀ ਆ।
ਠੀਕ ਹੈ। ਹੂੰ
ਬਟਨ ਪ੍ਰੈਸ ਕਰਨਾ ਕ੍ਰਿਸਟਲ ਕਲੀਨ ਦਾ ਤੇ ਆਟੋ ਮੋਡ ਤੇ ਸਾਰਾ ਕੰਮ ਕਰਨ ਲੱਗ ਜਾਣਾ।
ਅੱਛਾ, ਇੱਕ ਹੋਰ ਗੱਲ ਦੱਸਿਓ ਜੀ, ਤੁਹਾਡਾ AC ਤਾਂ ਬਹੁਤ ਸ਼ਾਨਦਾਰ ਹੈ, ਮੈਂ ਅੰਦਰ ਵੜ ਕੇ ਮਹਿਸੂਸ ਕਰ ਲਿਆ, ਕੰਪਨੀ ਦਾ AC ਬਹੁਤ ਸ਼ਾਨਦਾਰ ਹੈ, ਪਰ ਜਿੱਦਾਂ ਕਿ ਵੇਲੇ ਨਾ ਅੱਜ ਕੱਲ੍ਹ ਹੁਣ ਗਰਮੀ ਬਹੁਤ ਵੱਧ ਗਈ ਹੈ, ਜੂਨ ਜੁਲਾਈ 'ਚ ਤਾਪਮਾਨ ਹੋਰ ਬਹੁਤ ਸਿਖਰਾਂ ਤੇ ਜਾਣਾ, ਬੰਦਾ ਜਦੋਂ ਬਾਹਰ ਕੋਈ ਕੰਮ ਕਰਾਉਣ ਆਇਆ ਹੁੰਦਾ ਤਾਂ ਘਰ ਵਾਲੇ ਨੂੰ ਕਹਿੰਦਾ ਕਿ AC on ਕਰ ਦਿਓ, ਫਟਾਫਟ ਕੂਲਿੰਗ ਹੋ ਜਾਵੇ, ਤਪੇ ਪਏ ਆ, ਜਲੇ ਪਏ ਆ, ਮਚੇ ਪਏ ਆ।
ਹਾਂਜੀ
ਕੀ ਇਹ ਫਾਸਟ ਕੰਮ ਕਰਦਾ?
ਬਿਲਕੁਲ ਜੀ, ਪਾਵਰਫੁਲ ਮੋਡ ਇਹਦੇ ਵਿੱਚ ਆਉਂਦਾ ਜੀ। ਤੁਸੀਂ ਬਾਹਰੋਂ ਗਰਮੀ 'ਚ ਆਏ ਆ, ਆਂਦੇ ਸਾਰ AC on ਕਰਕੇ ਪਾਵਰਫੁਲ ਮੋਡ 'ਤੇ ਜਾਓਗੇ ਤਾਂ ਇਹਨੇ ਆਪਣੀ ਕੂਲਿੰਗ ਦੀ ਸਪੀਡ ਕਾਫੀ ਵਧਾ ਲੈਂਦਾ ਜੀ।
ਕਿੰਨੀ ਕੁ ਦੇਰ ਚ ਕਰ ਦੂਗਾ ਜੀ?
3 ਤੋਂ 4 ਮਿੰਟ ਦਾ ਟਾਈਮਿੰਗ ਹੁੰਦਾ ਜੀ, ਉਹਦੇ ਵਿੱਚ ਤੁਹਾਨੂੰ ਕੂਲਿੰਗ ਮਹਿਸੂਸ ਹੋਣੀ ਸ਼ੁਰੂ ਹੋ ਜਾਂਦੀ ਹੈ।
ਬਸ ਮਤਲਬ ਉਨੇ ਦੇਰ, ਜਿੰਨੀ ਕੁ ਦੇਰ ਚ ਨਿੰਬੂ ਪਾਣੀ ਬਣਦਾ, ਉਨੀ ਦੇਰ ਚ ਇਹਨੇ ਕਮਰਾ ਠੰਡਾ ਕਰ ਦੇਣਾ।
ਬਸ ਜੀ, ਮਹਿਸੂਸ ਕਰਨੀ ਸ਼ੁਰੂ ਕਰ ਦੇਣੀ ਹੈ ਜੀ। ਨਹੀਂ, ਕਮਰਾ ਠੰਡਾ ਕਰਨ ਨੂੰ ਤਾਂ 10 ਮਿੰਟ ਲੱਗਣੇ ਆ ਜੀ, ਤੁਹਾਨੂੰ ਮਹਿਸੂਸ ਹੋਣੀ ਸ਼ੁਰੂ ਹੋ ਜਾਣੀ ਕਿ ਕੂਲਿੰਗ ਆਣੀ ਸ਼ੁਰੂ ਹੋ ਗਈ ਹੈ ਜੀ, ਸਟਾਰਟਿੰਗ ਹੋ ਗਈ ਹੈ।
ਓਕੇ, ਤਾਪਮਾਨ ਚ ਬਾਹਰ ਨਾਲੋਂ ਅੰਦਰ ਬਹੁਤ ਫਰਕ ਪੈ ਜਾਣਾ।
ਹਾਂਜੀ, ਫਰਕ ਪੈਣਾ ਸ਼ੁਰੂ ਹੋ ਗਿਆ ਜੀ।
ਤੇ ਜੇ ਬਾਹਰੋਂ ਹੀ ਫੋਨ ਦੇ ਥਰੂ ਉਹਨੂੰ ਔਨ ਕਰਨਾ ਚਾਹੀਦਾ ਫੀਚਰ ਇੱਕ,
ਤੁਸੀਂ ਬਾਹਰੋਂ ਵੀ ਕਰ ਸਕਦੇ ਹੋ ਜੀ AC ਨੂੰ, ਤੁਸੀਂ ਵਾਈਫਾਈ ਥਰੂ ਆਪਰੇਟ ਕਰ ਸਕਦੇ ਹੋ। ਘਰ ਆਉਣ ਤੋਂ ਪਹਿਲਾਂ ਤੁਹਾਡਾ AC ਚੱਲਦਾ ਹੋਊਗਾ ਜੀ।
ਉਹਦੇ ਲਈ ਕਿਹੜੇ ਐਪ ਦੀ ਲੋੜ ਪੈਂਦੀ ਹੈ?
ਮੇਰਾ ਇਹ ਐਪ, ਸਾਰੀਆਂ ਚੀਜ਼ਾਂ ਦੀ ਇੱਕੋ ਹੀ ਗੱਲ ਹੈ ਜੀ, ਮੇਰਾ ਇਹ ਐਪ ਦੇ ਵਿੱਚ।
ਮਰਾਏ ਐਪ ਬੰਦੇ ਨੂੰ ਜੀਂਦਾ ਕਰ ਦਿੰਦਾ ਹੈ।
ਬਿਲਕੁਲ ਜੀ,
ਮਰਾਏ ਐਪ ਤੁਹਾਡੇ AC 'ਚ, ਤੁਹਾਡੇ ਘਰ 'ਚ ਜਾਨ ਪਾ ਦਿੰਦਾ, ਤੁਹਾਡੇ ਘਰ ਨੂੰ ਸਮਾਰਟ ਬਣਾ ਦਿੰਦਾ।
ਬਿਲਕੁਲ ਜੀ,
ਅੱਛਾ, ਕਈਆਂ ਨੂੰ ਸ਼ੌਂਕ ਹੁੰਦਾ ਜੀ ਕਿ ਅਸੀਂ ਰਾਤ ਨੂੰ ਕੰਬਲ ਲੈ ਕੇ ਹੀ ਸੌਣਾ, ਫਿਰ ਇੰਨੀ ਕੁ ਠੰਡਕ ਪਾ ਦਿੰਦਾ ਇਹ ਹੈ, ਪੱਖਾ ਚਲਾਉਣ ਦੀ ਲੋੜ ਨਾ ਪਵੇ ਕਹਿੰਦੇ।
ਹਾਂਜੀ, ਬਿਲਕੁਲ ਪਾਉਂਦਾ ਜੀ, ਬਿਲਕੁਲ। ਨਹੀਂ ਜੀ ਨਹੀਂ, ਮੇਰੇ ਆਪਣੇ ਬੈਡਰੂਮ 'ਚ ਲੱਗਾ ਹੋਇਆ ਜੀ, ਸੇਮ ਇਹੀ ਮਾਡਲ ਲੱਗਾ ਹੋਇਆ ਜੀ।
ਅੱਛਾ, ਤੇ ਪੱਖਾ ਲਾਉਂਦੇ ਤੁਸੀਂ, ਕੰਬਲ ਲੈਂਦੇ ਆ?
ਬਿਲਕੁਲ ਨਹੀਂ ਪੱਖਾ ਲੱਗ ਰਿਹਾ ਜੀ, ਕੰਬਲ ਤਾਂ ਕੋਲ ਰੱਖਣਾ ਹੀ ਪੈਂਦਾ ਜੀ।
panasonic ਜਾਪਾਨੀ ਬ੍ਰਾਂਡ ਹੈ ਜੀ, ਜਾਪਾਨੀ ਕੁਆਲਿਟੀ ਹੈ।
ਹਾਂਜੀ,
ਤੇ ਜੇ ਤੁਸੀਂ ਵੀ ਚਾਹੁੰਦੇ ਹੋ ਤਾਂ ਆਪਣੇ ਘਰ ਵਿੱਚ ਕਿ ਤੁਹਾਡਾ ਮੂਡ ਕੂਲ ਕੂਲ ਰਵੇ, ਗਰਮੀਆਂ ਵਿੱਚ ਤੁਸੀਂ ਜਲੇ ਜਲੇ ਨਹੀਂ ਰਹਿਣਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਕਿ ਤੁਹਾਡਾ ਮੂਡ ਸੋਢੀ ਸਾਹਿਬ ਵਾਂਗ ਠੰਡਾ ਠੰਡਾ ਰਵੇ, ਵਧੀਆ ਮੂਡ ਰਵੇ, ਤਾਂ ਤੁਸੀਂ ਘਰ ਵਿੱਚ ਕਿਹੜਾ AC ਲਵਾਉਣਾ ਜੀ?
panasonic ਦਾ ਜੀ।
panasonic ਜੀ ਸਰ।
ਆਊਟਡੋਰ ਮਸ਼ੀਨ ਇਹਦੀ ਰਸਟ ਫ੍ਰੀ ਹੈ ਜੀ।
ਆਹ ਆਪਾਂ ਦਿਖਾ ਦਈਏ ਆਹ ਵਾਲੀ।
ਹਾਂਜੀ, ਰਸਟ ਫ੍ਰੀ ਮਸ਼ੀਨ ਆਉਂਦੀ ਹੈ ਜੀ। ਇਹਦੇ ਵਿੱਚ 1 ਸਾਲ ਦੀ ਕੰਪਲੀਟ ਗਾਰੰਟੀ ਦਿੱਤੀ ਜਾ ਰਹੀ ਹੈ, 5 ਸਾਲ ਦੀ ਦੋਨੇ ਪੀਸੀਬੀਆਂ ਦੀ।
ਹੂੰ ਹੂੰ ਹੂੰ
ਅਦਰ ਬ੍ਰਾਂਡ ਕਰ ਰਹੀ ਹੈ ਜੀ, ਸਾਡੀ ਇੰਡੋਰ ਦੀ ਪੀਸੀਬੀ ਦੀ ਗਾਰੰਟੀ ਹੈ ਨਹੀਂ ਜਾਂ ਆਊਟਡੋਰ ਦੀ ਹੈ ਨਹੀਂ।
ਹੂੰ ਹੂੰ
panasonic ਕੰਪਨੀ ਦੋਨੇ ਪੀਸੀਬੀਆਂ ਦੀ 5-5 ਸਾਲ ਦੀ ਗਾਰੰਟੀ ਦੇ ਰਹੀ ਹੈ ਜੀ, 10 ਸਾਲ ਦੀ ਕੰਪਰੈਸਰ ਦੀ ਗਾਰੰਟੀ ਦੇ ਰਹੀ ਹੈ ਜੀ।
ਹੂੰ ਹੂੰ
5 ਸਾਲਾਂ ਦੇ ਵਿੱਚ ਜੇ ਆਊਟਡੋਰ ਮਸ਼ੀਨ ਨੂੰ ਰਸਟ ਲੱਗ ਜਾਂਦੀ ਆ ਤਾਂ ਕੰਪਨੀ ਫ੍ਰੀ ਆਫ ਕੋਸਟ ਉਹਨੂੰ ਚੇਂਜ ਕਰਕੇ ਦਊਗੀ।
ਹੂੰ ਅੱਛਾ, ਤੁਸੀਂ ਇੱਥੇ ਲਿਖਿਆ 10 ਫੀਟ ਪਾਈਪ, ਉਹ ਦੱਸੋ ਕੀ ਫੀਚਰ ਹੈ ਜੀ?
ਹਾਂਜੀ, 67,900 ਰੁਪਏ ਵਾਲਾ AC 48,900 ਰੁਪਏ ਦੇ ਵਿੱਚ। AC 10 foot pipe fitting plus stand, ਸਿਰਫ ਬਿਜਲੀ ਦਾ ਪੁਆਇੰਟ ਕਸਟਮਰ ਐਂਡ ਤੋਂ ਲੱਗੂਗਾ, ਬਾਕੀ ਸਾਰੀ ਫਿਟਿੰਗ ਜਿਹੜੀ ਹੈ ਸਾਡੇ ਬੰਦੇ ਨੇ ਜਾਣਾ, ਜਾ ਕੇ ਫਿੱਟ ਕਰਕੇ ਆਊਗਾ ਜੀ।
ਹੂੰ ਹੂੰ ਅੱਛਾ, 48,000 ਤੁਸੀਂ 900 ਲਿਖਿਆ। ਜੇ ਕੋਈ ਸਾਡਾ ਚਾਹਣ ਵਾਲਾ ਕਹਿੰਦਾ ਕਿ ਕੁਝ ਮਾਨ ਤਾਣ, ਕੁਝ ਪਿਆਰ ਮੁਹੱਬਤ ਸੋਢੀ ਸਾਹਿਬ ਸਾਡੇ ਨਾਲ ਵੀ ਵਧਾਓ, ਅਸੀਂ ਰਿਸ਼ਤੇਦਾਰਾਂ ਨੂੰ ਦੱਸਾਂਗੇ ਕਿ ਵਧੀਆ AC ਲੱਗਿਆ, ਤਾਂ ਮੌਕੇ ਤੋਂ ਕੋਈ ਮਾਣ ਤਾਣ, ਕੋਈ ਪਿਆਰ ਮੁਹੱਬਤ, ਤਾਂ 48,900 ਦਾ ਨਹੀਂ ਮੰਨ ਕੇ ਚੱਲਣਾ।
ਬਿਲਕੁਲ ਕਰਾਂਗੇ ਜੀ, ਜ਼ਰੂਰ ਜ਼ਰੂਰ ਹੋਊਗਾ ਜੀ, ਜ਼ਰੂਰ ਹੋਊਗਾ।
ਤੁਸੀਂ ਇੱਥੇ ਆਉਣਾ, AC ਦੇਖਣਾ, ਇਹਨੇ ਤੁਹਾਨੂੰ ਲਿਮਕਾ ਪਿਲਾਉਣੀ, ਚਾਹ ਪਿਲਾਉਣੀ, ਤਦ ਤੱਕ ਪਿਆਰ ਪੈ ਜਾਣਾ ਤੇ 900 ਚੋਂ ਕੁਝ ਘੱਟ ਸਕਦੇ ਆ, ਉਮੀਦ ਰੱਖ ਸਕਦੇ ਆ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ, ਬਾਕੀ ਵੀ ਮਾੜਾ ਇੱਕ ਵਾਰ ਦੱਸ ਦਿਓ ਜੀ ਜਲਦੀ ਜਲਦੀ।
ਬਾਕੀ 1.5 ਟਨ ਦਾ ਜਿਹੜਾ 3 ਸਟਾਰ ਦਾ AC ਹੈ ਜੀ, ਇਹ 37,900 ਰੁਪਏ 'ਚ ਦੇ ਰਹੇ ਹਾਂ ਜੀ। ਇਹ ਤਕਰੀਬਨ 35% ਦਾ ਇਸ ਮਾਡਲ ਦੇ ਉੱਤੇ ਡਿਸਕਾਊਂਟ ਦਿੱਤਾ ਜਾ ਰਿਹਾ ਜੀ।
ਠੀਕ ਹੈ ਜੀ।
ਹਾਂਜੀ,
ਤੇ ਸਰ ਇਹਦੀ ਡੇਲੀ ਕਿਸ਼ਤ ਕਿੰਨੇ ਦੀ ਹੋਏਗੀ?
ਇਹਦੀ ਵੀ 65 ਰੁਪਏ ਦੀ ਡੇਲੀ ਕਿਸ਼ਤ ਬਣੂਗੀ।
ਸਾਰਿਆਂ ਦੀ 65 ਹੈ
ਹਾਂਜੀ, ਮੈਕਸਿਮਮ ਜਿਹੜੀ ਕਿਸ਼ਤ ਦਾ ਸਲੈਬ ਹੈਗਾ ਸਾਡੇ ਕੋਲ 17 ਤੋਂ 18 ਮੰਥ ਦੇ ਵਿੱਚ ਬਣ ਜਾਣਾ।
ਜੀ।
ਕਸਟਮਰ ਆਪਣੀ ਰਿਕੁਆਇਰਮੈਂਟ ਦੇ ਅਕੋਰਡਿੰਗਲੀ EMI ਦਾ ਪਲਾਨ ਬਣਾ ਸਕਦਾ ਜੀ।
ਜੀ ਵੈਸੇ ਵੀ ਸਾਥੀਓ, ਜੇ ਅੱਜ ਕੱਲ੍ਹ ਤੁਸੀਂ ਸ਼ਿਮਲੇ ਵਗੈਰਾ ਜਾਣਾ ਹੋਵੇ, ਪਹਿਲੀ ਗੱਲ ਤਾਂ ਯਾਰ ਉਹ ਢਾਹ ਢਾਹ ਕੇ ਕੁੱਟਦੇ ਆ, ਫਿਰ ਸਾਡੇ ਵਾਲੀ ਵੀ ਇੱਧਰ ਖਿੱਚਦੇ ਆ। ਤਾਂ 48,000 ਦਾ AC ਲੈਣਾ ਜ਼ਿਆਦਾ ਲਾਭਦਾਇਕ ਹੈ ਕਿ ਤੁਸੀਂ ਆਪਣੇ ਘਰ ਰੋਜ਼ਾਨਾ ਹੀ ਸ਼ਿਮਲਾ ਬਣਾਓ, ਆਪਣੇ ਘਰ ਰੋਜ਼ਾਨਾ ਹੀ ਹਿਮਾਲਿਆ ਦੀ ਠੰਡੀ ਠੰਡੀ ਹਵਾ ਲੈ ਕੇ ਆਓ, ਨਾਲ ਨਿੰਬੂ ਪਾਣੀ ਪੀਓ, ਟੀਵੀ ਦੇਖੋ, ਇੱਥੇ ਮੌਜਾਂ, ਕਿੱਥੇ ਤੁਸੀਂ ਧੱਕੇ ਖਾਂਦੇ ਫਿਰਨਾ।
ਬਿਲਕੁਲ ਜੀ।
ਅੱਛਾ ਸਰ, ਤੁਸੀਂ ਇੱਕ ਫੀਚਰ ਹੋਰ ਦੱਸਦੇ ਸੀਗੇ ਕਿ ਘਰ ਵਿੱਚ ਜਿਹੜੀ ਫਿਟਿੰਗ ਕਰਾਉਣੀ ਆ, ਉਹ ਅਸੀਂ ਉਹਨਾਂ ਨੂੰ ਫ੍ਰੀ ਦੇਵਾਂਗੇ ਜਿਨ੍ਹਾਂ ਨੇ ਸ਼ੇਅਰਿੰਗ ਕਰਨੀ ਜ਼ਿਆਦਾ।
ਹਾਂਜੀ, ਸਾਡੇ ਇਸ ਮਾਡਲ ਦੇ ਉੱਤੇ ਸਕੀਮ ਚੱਲਦੀ ਪਈ ਜੀ। ਕੋਈ ਵੀ ਬੰਦਾ ਜਿਹੜਾ ਸਾਡੀ ਇਹ ਵੀਡੀਓ ਨੂੰ 10 ਟਾਈਮ ਸ਼ੇਅਰ ਕਰ ਦਿੰਦਾ ਜੀ, ਹਾਂਜੀ, 10 ਵਾਰੀ ਬੰਦਿਆਂ ਨੂੰ ਸ਼ੇਅਰ ਕਰਦਾ, ਤਾਂ ਇਸ ਮਾਡਲ ਦੇ ਨਾਲ ਵੀ ਫਿਟਿੰਗ ਅਸੀਂ ਫ੍ਰੀ ਦੇਵਾਂਗੇ।
10 ਟਾਈਮ, ਠੀਕ ਹੈ ਜੀ। ਮਤਲਬ ਤੁਸੀਂ ਇਹ ਜਿਹੜਾ ਮਾਡਲ ਹੈ ਸੈਕਿੰਡ ਨੰਬਰ ਤੇ ਦੇਖ ਰਹੇ ਹੋ, ਇਹਨੂੰ ਆਪਣੀ ਚਾਚੇ ਹੋਣਾਂ ਨਾਲ ਵੀ ਸ਼ੇਅਰ ਕਰਨੀ ਆ, ਤਾਏ ਹੋਣਾਂ ਨਾਲ ਵੀ ਕਰਨਾ, ਮਾਸੀ ਨਾਲ ਵੀ ਕਰਨੀ, ਮਾਮੇ ਨਾਲ ਵੀ ਕਰਨਾ, ਭੂਆ ਨਾਲ ਵੀ ਕਰਨਾ, ਦੋਸਤਾਂ ਨਾਲ ਵੀ ਕਰਨਾ, ਕੁੜੀਆਂ ਨੇ ਸਹੇਲੀਆਂ ਨਾਲ ਕਰਨਾ। ਲੈ 8-9 ਤਾਂ ਮੈਂ ਗਿਣਾ ਦਿੱਤੇ ਆ, ਤੇ 1-2 ਤੱਕ ਚੰਗੇ ਹੁੰਦੇ ਹੀ ਆ WhatsApp, Facebook ਦੇ ਫਰੈਂਡ, ਉਹਨਾਂ ਨਾਲ ਸ਼ੇਅਰ ਕਰਨਾ, ਤੁਹਾਨੂੰ ਫਿਟਿੰਗ ਮਿਲ ਜਾਣੀ ਫ੍ਰੀ।
ਬਿਲਕੁਲ ਜੀ।
ਹਲੇ ਇੰਨਾ ਸੌਖਾ ਜਿਹਾ ਤਾਂ ਕੰਮ ਆ, ਸ਼ੇਅਰ ਤਾਂ ਮੈਂ ਸਾਰੇ ਕਰ ਹੀ ਦਿੱਤੇ। ਅੱਛਾ, ਸੁਜੈਸਟ ਕਿਵੇਂ ਕਰਦੇ ਹੋ? ਤੁਹਾਡੇ ਕੋਲ ਕੋਈ AC ਲੈਣ ਆਉਂਦਾ, ਤੁਹਾਡੇ ਕੋਲ ਤਾਂ ਮੈਂ ਦੇਖ ਰਿਹਾ ਕਿ ਬਹੁਤ ਸਾਰੇ AC ਆ ਬਈ, ਸਾਰੀਆਂ ਕੰਪਨੀਆਂ ਦੇ ਆ, ਪਰ panasonic ਦੀ, ਇੱਕ ਮਿੰਟ panasonic ਦੀ ਗੱਲ ਕਰ ਲਈ, ਇਹਨਾਂ ਚੋਂ ਚਾਰਾਂ ਚੋਂ ਸੁਜੈਸਟ ਕਿਵੇਂ ਕਰਦੇ ਹੋ ਕਿ ਘਰ ਦਾ ਕਮਰੇ ਦੇ ਅੰਦਰ ਕਿਹੜਾ AC ਲੱਗਣਾ ਚਾਹੀਦਾ?
ਮੇਰੇ ਕੋਲ ਰੂਮ ਸਾਈਜ਼ ਦੇ ਅਕੋਰਡਿੰਗਲੀ ਅਸੀਂ ਸੁਜੈਸਟ ਕਰੀਦਾ ਜੀ ਕਸਟਮਰ ਨੂੰ ਅਸੀਂ।
ਉਹ ਦੇਖਦੇ ਹੋ?
ਬਿਲਕੁਲ ਜੀ, ਰੂਮ ਸਾਈਜ਼ ਕਸਟਮਰ ਕੋਲੋਂ ਪੁੱਛੀਦਾ ਪਹਿਲਾਂ ਕਿ ਉਹਦਾ ਕੀ ਡਿਮਾਂਡ ਹੈਗੀ ਹੈ, ਰੂਮ ਸਾਈਜ਼ ਦਾ ਕਿੰਨਾ ਸਾਈਜ਼ ਹੈਗਾ ਉਹਦਾ, ਉਹਦੇ ਅਕੋਰਡਿੰਗਲੀ ਅਸੀਂ ਕਸਟਮਰ ਨੂੰ ਦੱਸੀਦਾ ਕਿ ਆਹ AC ਤੁਹਾਡੇ ਪਰਫੈਕਟ ਰਹੂਗਾ ਜੀ।
ਜੀ। ਅੱਛਾ, ਤੁਹਾਡਾ panasonic ਦਾ ਤਜਰਬਾ ਕਿਹੋ ਜਿਹਾ ਰਿਹਾ ਜੀ?
ਕਾਫੀ ਵਧੀਆ ਚੱਲਦਾ ਪਿਆ ਜੀ,
panasonic ਕੰਪਨੀ ਦਾ ਤੁਹਾਡਾ ਤਜਰਬਾ, AC ਜਿਹੜਾ ਘਰ ਲਾਇਆ ਉਹ ਤਜਰਬਾ?
ਬਹੁਤ ਵਧੀਆ ਜੀ,
ਬਿਲਕੁਲ ਸੱਚ ਦੱਸਣਾ ਜੀ।
ਬਿਲਕੁਲ ਵਧੀਆ ਜੀ, ਬਿਲਕੁਲ ਵਧੀਆ ਜੀ। ਮੇਰੇ ਘਰ ਸਾਰੇ AC panasonic ਦੇ ਲੱਗੇ ਆ ਜੀ।
ਵਧੀਆ ਜੀ, ਤਾਂ ਹੀ ਰੰਗ ਤੁਹਾਡਾ ਚਮਕੀ ਜਾਂਦਾ, ਗਰਮੀਆਂ 'ਚ ਵੀ ਰੰਗ ਐਨ ਚਮਕਦਾ ਪਿਆ। ਠੰਡ 'ਚ ਹੀ ਰਹਿੰਦੇ ਨੇ, ਹਿਮਾਚਲ 'ਚ ਰਹਿੰਦੇ ਆ।
ਬਿਲਕੁਲ ਜੀ।
ਸੋਨੀ ਸਾਹਿਬ ਕਿੱਥੇ? ਮੈਂ ਹਿਮਾਚਲ 'ਚ, ਤੁਸੀਂ ਤਾਂ ਦੁਕਾਨ ਤੇ, ਉਹ ਦੁਕਾਨ ਹੀ ਹਿਮਾਚਲ ਆ ਜੀ। ਆਪਾਂ ਬਾਕੀ AC ਵੀ ਦੱਸ ਦਈਏ।
ਇਸ ਤੋਂ ਇਲਾਵਾ ਮੇਰੇ ਕੋਲ 1.5 ਟਨ ਦਾ AC 28,500 ਰੁਪਏ ਤੋਂ ਸ਼ੁਰੂ ਹੋ ਜਾਂਦਾ ਜੀ।
ਠੀਕ ਹੈ ਜੀ।
ਮੇਰੇ ਕੋਲ ਅਲੱਗ-ਅਲੱਗ ਬ੍ਰਾਂਡ ਜਿਵੇਂ ਕਿ Godrej, Panasonic, IFB, Daikin, Whirlpool, Haier, Mitsubishi Heavy Industry, Lloyd, ਇਹਨਾਂ ਕੰਪਨੀਆਂ ਦੇ AC ਵੀ ਬਹੁਤ ਹੀ ਵਧੀਆ ਰੇਟਾਂ 'ਤੇ ਮਿਲ ਜਾਊਗੇ।
ਜੀ। ਹੂੰ ਹੂੰ ਹੂੰ
ਵੋਲਟਸ ਦਾ, ਕਿਸੇ ਵੀ ਕੰਪਨੀ ਦਾ AC ਲੈਣ ਤੋਂ ਪਹਿਲਾਂ ਤੁਸੀਂ ਇੱਕ ਵਾਰੀ ਮੇਰੇ ਕੋਲੋਂ ਰੇਟ ਜ਼ਰੂਰ ਟਰਾਈ ਕਰ ਸਕਦੇ ਹੋ।
ਹੂੰ
ਤੁਹਾਨੂੰ Nawanshahr ਦੇ ਵਿੱਚ ਸਭ ਤੋਂ ਵਧੀਆ ਰੇਟ ਪ੍ਰੋਵਾਈਡ ਕੀਤਾ ਜਾਊਗਾ ਜੀ।
ਸਾਰੇ ਬ੍ਰਾਂਡਸ ਦੇ ਉੱਤੇ ਇਕੱਲਾ panasonic?
ਸਾਰੇ ਬ੍ਰਾਂਡ, ਜਿਹੜਾ ਮਰਜ਼ੀ ਬ੍ਰਾਂਡ ਦਾ AC ਤੁਸੀਂ ਲੈਣਾ ਚਾਹੁੰਦੇ ਆ, ਜਿਹੜਾ ਨਹੀਂ ਵੀ ਮੈਂ ਕੋਈ ਬ੍ਰਾਂਡ ਬੋਲਿਆ ਜੀ, ਉਹ ਵੀ ਕਸਟਮਰ ਦੀ ਕੋਈ ਰਿਕੁਆਇਰਮੈਂਟ ਹੋਵੇ ਤਾਂ ਮੈਂ ਮਾਰਕੀਟ ਨਾਲੋਂ ਵਧੀਆ ਰੇਟ 'ਤੇ ਅਵੇਲੇਬਲ ਕਰਵਾ ਕੇ ਦਊਂਗਾ ਜੀ।
ਹੂੰ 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 ਅੱਛਾ, ਹੁਣ ਜਿਨ੍ਹਾਂ ਨੇ panasonic ਲੈਣ ਦਾ ਮੂਡ ਬਣਾ ਲਿਆ, ਉਹ ਕਿੰਨੇ ਵਜੇ ਤੁਹਾਡੇ ਸ਼ੋਰੂਮ ਤੇ ਆ ਸਕਦੇ, ਕਿੰਨੇ ਵਜੇ ਤੱਕ ਤੁਸੀਂ ਅਵੇਲੇਬਲ ਰਹਿੰਦੇ ਆ?
ਹਾਂਜੀ, 9:30 ਵਜੇ ਤੋਂ ਲੈ ਕੇ ਰਾਤ ਦੇ 8:30 ਵਜੇ ਤੱਕ ਆਪਾਂ ਸ਼ੋਰੂਮ 'ਤੇ ਹੁੰਦੇ ਹਾਂ ਜੀ। ਸੇਮ ਡੇ ਨਹੀਂ ਤਾਂ ਨੈਕਸਟ ਡੇ ਦੇ ਵਿੱਚ ਆਪਾਂ ਫਿਟਿੰਗ ਜ਼ਰੂਰ ਕਰਵਾ ਕੇ ਦੇ ਰਹੇ ਹਾਂ ਜੀ।
ਸੇਮ ਡੇ, ਅਦਰਵਾਈਜ਼ ਕਹਿੰਦੇ ਨੈਕਸਟ ਡੇ ਦੇ ਅੰਦਰ ਤੁਹਾਨੂੰ ਫਿਟਿੰਗ ਕਰਾ ਕੇ ਦੇਣਗੇ।
ਬਿਲਕੁਲ ਜੀ, ਬਿਲਕੁਲ ਜੀ।
ਕੋਈ ਗਾਰੰਟੀ ਵਾਰੰਟੀ ਕੋਈ ਐਕਸਟਰਾ ਜੀ?
ਨਹੀਂ, 1 ਸਾਲ ਦੀ ਕੰਪਲੀਟ ਗਾਰੰਟੀ ਹੈ, 5 ਸਾਲ ਦੀ PCB ਦੀ ਗਾਰੰਟੀ ਜਿੱਦਾਂ ਦੇ ਰਹੀ ਕੰਪਨੀ, 10 ਸਾਲ ਕੰਪਰੈਸਰ।
ਤੁਹਾਡੇ ਕੋਲੋਂ ਲੈਣੀ ਆ, ਤੁਹਾਡੀ ਕੋਈ ਐਕਸਟਰਾ ਗਾਰੰਟੀ ਵਾਰੰਟੀ?
ਸਾਡੀ ਗਾਰੰਟੀ ਜਦ ਤੱਕ ਅਸੀਂ ਬੈਠੇ ਸਾਡੀ ਗਾਰੰਟੀ ਹੈ ਜੀ, ਕੋਈ ਚੱਕਰ ਹੀ ਨਹੀਂ।
ਕੋਈ ਕਮੀ ਪੇਸ਼ੀ ਤਾਂ ਨਹੀਂ ਆਣ ਦੋਗੇ?
ਨਹੀਂ ਜੀ ਨਹੀਂ, ਕੋਈ ਕਮੀ ਵੀ ਆਪਣੇ ਐਂਡ ਤੋਂ ਕੋਈ ਕਮੀ ਪੇਸ਼ੀ ਨਹੀਂ ਆਉਂਦਾ ਦਵਾਂਗੇ।
ਕੋਈ ਦਿੱਕਤ ਆ ਜਾਵੇ?
ਨਹੀਂ ਜੀ, ਦਿੱਕਤ ਆਵੇ ਤਾਂ ਉਹਦਾ ਹੱਲ ਕਰਾ ਕੇ ਦੇਵਾਂਗੇ। ਇਸ ਤੋਂ ਇਲਾਵਾ ਮੈਂ ਤੁਹਾਨੂੰ ਇੱਕ ਹੋਰ ਆਫਰ ਦੇ ਰਿਹਾ ਇਹਦੇ ਨਾਲ ਜੀ।
ਤੇ ਕਈ ਵਾਰ ਜੀ
ਜੇ ਤੁਸੀਂ ਕ੍ਰੈਡਿਟ ਕਾਰਡ 'ਤੇ ਕਿਸੇ ਵੀ ਬੈਂਕ ਦਾ ਕ੍ਰੈਡਿਟ ਕਾਰਡ, ਜਿਵੇਂ ਕਿ HDFC, ICICI, SBI, Axis ਦਾ ਕ੍ਰੈਡਿਟ ਕਾਰਡ ਮੇਰੇ ਕੋਲ ਲੈ ਕੇ ਆਉਂਦੇ ਆ ਜੀ, ਅਪ ਟੂ 4000 ਰੁਪਏ ਤੱਕ ਦਾ ਤੁਹਾਨੂੰ ਕੈਸ਼ਬੈਕ ਵੀ ਦਿੱਤਾ ਜਾ ਰਿਹਾ ਹੈ।
ਜੀ, ਮਤਲਬ ਆਪਾਂ ਸਮਝੀਏ ਕਿ 37,900 ਵਾਲਾ AC ਸਾਨੂੰ 33,900 ਚ ਪਏਗਾ, 900 ਚ ਵੀ ਤੁਸੀਂ ਕੋਈ ਛੱਡ ਦੇਣਾ।
ਬਿਲਕੁਲ ਜੀ। ਨੋ ਹਾਂਜੀ, ਜੋ ਮਾਨਤਾਨ ਹੋਊਗਾ ਪੂਰਾ ਕਰਾਂਗੇ ਜੀ।
ਠੀਕ ਹੈ ਜੀ, ਜੋ ਮਾਣ ਤਾਣ ਹੋਊਗਾ ਪੂਰਾ ਕਰਾਂਗੇ। ਮਤਲਬ ਪਰ ਮਿਲਣਾ ਕ੍ਰੈਡਿਟ ਕਾਰਡ ਤੇ ਹੀ ਹੈ ਜੀ?
ਉਹ ਕ੍ਰੈਡਿਟ ਕਾਰਡ 'ਤੇ ਜੀ। ਉਸ ਤੋਂ ਇਲਾਵਾ ਤੁਹਾਨੂੰ 4000 ਰੁਪਏ ਦਾ ਕੈਸ਼ਬੈਕ ਜਿਹੜਾ ਮਿਲ ਜੂਗਾ ਜੀ।
ਠੀਕ ਹੈ ਜੀ। ਤੇ 65 ਰੁਪਏ ਦੀ EMI ਤੁਸੀਂ ਉਹ ਬਣਾਈ ਦੇਣੀ ਆ
ਜੇ ਉੱਤੇ ਕ੍ਰੈਡਿਟ ਕਾਰਡ 'ਤੇ ਨਹੀਂ ਲੈਣਾ ਚਾਹੁੰਦੇ ਤੁਸੀਂ, 65 ਰੁਪਏ ਦੀ ਡੇਲੀ ਦੀ EMI 'ਤੇ ਲੈਣਾ ਚਾਹੁੰਦੇ ਤਾਂ 65 ਰੁਪਏ ਦੀ ਡੇਲੀ ਦੀ EMI 'ਤੇ ਮਿਲ ਜੂਗਾ ਜੀ।
ਜੀ। ਹੁਣ ਇੱਕ ਵਾਰ ਤੁਹਾਡੇ ਪ੍ਰਮੋਟਰ ਸਾਹਿਬ ਨੂੰ ਮਿਲ ਲਈਏ ਜੀ, ਉਹਨਾਂ ਨਾਲ ਗੱਲਬਾਤ ਕਰ ਲਈ ਜੀ।
ਜ਼ਰੂਰ ਜੀ, ਬਿਲਕੁਲ ਜੀ।
ਜੀ ਪ੍ਰਮੋਟਰ ਸਾਹਿਬ, ਅੱਜ ਬਹੁਤ ਵਾਈਬ੍ਰੈਂਟ ਲੱਗ ਰਹੇ ਹੋ ਤੁਸੀਂ, ਸਵਾਗਤ ਹੈ।
Thank you sir.
ਅੱਛਾ, ਜਿਹੜੇ ਫੀਚਰ ਰਹਿ ਗਏ ਦੱਸੋ ਜੀ ਉਹਨਾਂ ਬਾਰੇ।
ਸਰ, ਪਹਿਲਾ ਫੀਚਰ 5 ਸਟਾਰ AC 'ਚ ਇਹ 100 ਤੋਂ ਲੈ ਕੇ 290 ਵੋਲਟ ਤੱਕ ਚੱਲਦਾ, ਆਪਰੇਟ ਹੋ ਜਾਂਦਾ।
ਹਾਲੇ ਤੱਕ ਭਾਜੀ ਆਪਾਂ ਸੁਣਿਆ ਕਿ 240 ਵੋਲਟੇਜ ਚਾਹੀਦੀ ਹੈ ਘੱਟੋ ਘੱਟ, 240 220, ਇਹ 100 ਤੇ ਤੁਸੀਂ ਕਹਿ ਰਹੇ ਹੋ, ਵਿਸ਼ਵਾਸ ਕਿਵੇਂ ਕਰੀਏ?
ਹਾਂਜੀ ਹਾਂਜੀ, ਇਹ 100 ਤੇ ਵੀ ਚੱਲੇਗਾ ਜੇ। ਹਾਂਜੀ, ਪੂਰਾ ਸ਼ਾਇਦ ਕੰਪਨੀ ਲਿਖ ਕੇ ਦਿੰਦੀ ਬਕਾਇਦਾ।
ਲਿਖ ਕੇ ਦਿੰਦੀ ਆ।
ਹਾਂਜੀ,
ਮੰਨ ਲਓ ਕਿ ਘਰ ਦੇ ਅੰਦਰ ਬਿਜਲੀ ਘਟ ਗਈ, ਕਹਿੰਦੇ ਕਿ ਵੋਲਟੇਜ ਘਟ ਗਈ ਆ, ਤਾਂ ਵੀ ਚੱਲਦਾ ਰਹੇਗਾ?
ਘਟ ਗਈ। ਹਾਂਜੀ, ਤਾਂ ਵੀ ਚੱਲ ਰਹੇਗਾ 5 ਸਟਾਰ AC, ਕੋਈ ਕੁਛ ਨਹੀਂ ਖਤਰਾ ਜੀ।
ਕੋਈ ਖਤਰਾ ਬਿਜਲੀ ਨੂੰ? ਕੋਈ ਨਾਲੇ ਕਹਿੰਦੇ ਸ਼ੂ ਉੜ ਜਾਂਦਾ।
ਨਹੀਂ ਕੋਈ, ਕਿਉਂਕਿ ਇਹ ਵੋਲਟੇਜ ਘੱਟ ਹੋਈ ਨਹੀਂ, ਪਹਿਲੇ ਘੱਟ ਜਾਣੀ ਹੈ।
ਓਕੇ, AI ਨੇ ਕੰਟਰੋਲ ਕਰ ਲੈਣਾ ਜੀ।
ਹਾਂਜੀ, ਤਾਂ ਇਹ ਇਹਨੇ ਕੰਟਰੋਲ ਕਰ ਲੈਣਾ।
Sir next.
Next ਕਨਵਰਟੀ 7 ਮਾਡਲ ਆਉਂਦਾ ਇਹ 7 ਸਪੀਡ 'ਚ ਆਉਂਦਾ AC।
ਜੀ, ਉਹ ਕਿਵੇਂ ਬਾਕੀ ਨਾਲੋਂ ਵੱਖਰਾ ਕਿਵੇਂ ਹੈ ਜੀ?
ਵੱਖਰਾ ਇੱਦਾਂ ਹੈ, ਤੁਸੀਂ ਰਿਮੋਟ ਆਪਣੇ ਕੋਲ ਲਿਆ, ਰਿਮੋਟ ਤੋਂ ਔਨ ਕਰ ਲਿਆ, ਤੁਸੀਂ ਇਕੱਲੇ ਬੈਠੇ ਹੋ, ਤੁਸੀਂ ਕਹਿੰਦੇ ਮੈਨੂੰ ਇੰਨੀ ਠੰਡ ਨਹੀਂ ਚਾਹੀਦੀ, ਤੁਸੀਂ ਰਿਮੋਟ ਤੋਂ ਕਨਵਰਟੀ 7 ਦਾ ਬਟਨ ਪ੍ਰੈਸ ਕਰਨਾ ਤੇ 40 ਡਿਗਰੀ ਲਿਖਿਆ ਆ ਜਾਣਾ ਉੱਪਰ, 40, 50, 60 ਇੱਦਾਂ ਕਰਕੇ 100 ਹਾਈ ਸਪੀਡ, ਤੇ ਉਸ ਤੋਂ ਬਾਅਦ fix FC fix speed, SC high speed.
ਜੀ ਜੀ, ਓਕੇ, ਅੱਛਾ ਜੀ,
FC ਮਤਲਬ 100 ਤੇ ਚੱਲੇਗਾ, 5100 ਕੂਲਿੰਗ ਕਪੈਸਿਟੀ ਚੱਲੇਗਾ ਇਹ।
ਓਕੇ।
ਜਦੋਂ ਇਹਨੇ ਹਾਈ ਸਪੀਡ ਤੇ ਜਾਣਾ, ਇਹਨੇ 1.6 ਤੇ ਚੱਲ ਜਾਣਾ, 5610 ਕੂਲਿੰਗ ਕਪੈਸਿਟੀ ਚੱਲ ਜਾਣਾ ਇਹਨੇ।
ਉਹਦੇ ਨਾਲ ਬੈਨੀਫਿਟ ਕੀ ਹੁੰਦਾ ਜੀ?
ਉਹ ਅੰਦਰ ਕੂਲਿੰਗ ਜ਼ਿਆਦਾ ਹੋਏਗੀ, ਜੇ ਬੰਦੇ ਅੰਦਰ ਜ਼ਿਆਦਾ ਆ ਤੁਹਾਡੇ, ਮਤਲਬ 6-7 ਬੰਦੇ ਜਾਂ 10 ਬੰਦੇ, ਇਹਨੇ ਕੂਲਿੰਗ ਪ੍ਰੋਪਰ ਕਰ ਦੇਣੀ।
ਆਹ ਬਹੁਤ ਅੱਛਾ ਫੀਚਰ ਹੈ ਭਾਜੀ। ਕਈ ਵੇਲੇ ਕੀ ਹੁੰਦਾ, ਡਰਾਇੰਗ ਰੂਮ 'ਚ 10-12 ਬੰਦੇ ਬੈਠੇ ਹੁੰਦੇ ਆ, 15 ਬੰਦੇ ਬੈਠੇ ਤੇ ਹਿਊਮਿਡਿਟੀ ਜੀ ਹੋ ਜਾਂਦੀ ਆ, ਮਤਲਬ ਉੱਥੇ ਹਿਊਮਿਡਿਟੀ ਵੀ ਨਹੀਂ ਹੋਊਗੀ।
ਬੰਦੇ ਬਹਿ ਜਾਂਦੇ ਆ, ਇਹ 'ਚ ਇੱਦਾਂ ਨਹੀਂ ਹੋਏਗਾ। ਹਾਂਜੀ,
ਲਓ ਜੀ ਸਰਪੰਚ ਸਾਹਿਬ, ਇਹ ਤਾਂ ਤੁਹਾਡੇ ਵਾਲੀ ਗੱਲ ਹੋ ਗਈ। ਸਰਪੰਚ ਸਾਹਿਬ, ਲੰਬੜਦਾਰ ਸਾਹਿਬ, ਕੋਈ ਪ੍ਰਧਾਨ ਆ, ਉਹਨਾਂ ਦੇ ਘਰ ਤਾਂ ਲੋਕ ਆਏ ਰਹਿੰਦੇ ਆ, 15-20 ਬੰਦੇ ਤਾਂ ਡਰਾਇੰਗ ਰੂਮ 'ਚ ਬੈਠੇ ਹੀ ਰਹਿੰਦੇ ਆ, ਲੌਬੀ 'ਚ ਬੈਠੇ ਰਹਿੰਦੇ, ਤਾਂ ਤੁਸੀਂ ਆਹ AC ਲਵਾਉਣਾ, ਫਿਰ ਹਿਊਮਿਡਿਟੀ ਨਹੀਂ ਹੋਣੀ ਜੀ।
ਆਏ ਰਹਿੰਦੇ ਆ ਜੀ, ਬੈਠੇ ਰਹਿੰਦੇ ਜੀ। ਨਹੀਂ, ਬਟਨ ਪ੍ਰੈਸ ਕਰਨਾ ਬਸ, ਉੱਤੇ ਸਭ ਇਹਨੇ ਅਪ ਕਰਨਾ, ਤੁਸੀਂ ਕੁਛ ਨਹੀਂ ਕਰਨਾ ਬਸ।
ਆ ਯਾਰ ਬੜਾ ਅੱਛਾ ਫੀਚਰ ਹੈ ਭਾਜੀ। ਮਤਲਬ ਜੇ ਤੁਹਾਡਾ ਡਰਾਇੰਗ ਰੂਮ ਵੱਡਾ ਹੈ, 20-25 ਬੰਦੇ ਆ ਕੇ ਬਹਿੰਦੇ ਆ, ਰਿਸ਼ਤੇਦਾਰ ਆ ਕੇ ਬਹਿੰਦੇ ਆ, ਮਤਲਬ ਸੱਚੀ ਗੱਲ ਕਹਿੰਦੇ ਨੇ ਯਾਰ AC 'ਚ ਵੀ ਪਸੀਨੇ ਆ ਰਹੇ ਆ, ਕਿਤੇ ਮੈਨੂੰ ਘਬਰਾਹਟ ਹੋ ਰਹੀ ਆ, ਕਿਤੇ ਮੇਰਾ BP ਤਾਂ ਨਹੀਂ ਘਟਿਆ।
ਹਾਂਜੀ ਹਾਂਜੀ, ਪਸੀਨੇ ਆਉਂਦੇ ਜੀ,
ਤੁਹਾਡਾ BP ਨਹੀਂ ਘਟਿਆ, ਉਹ ਹਿਊਮਿਡਿਟੀ ਹੋ ਗਈ ਆ, ਤਾਂ ਤੁਸੀਂ ਆਹ ਵਾਲਾ AC ਲਾਉਣਾ ਜੀ।
ਹੋ ਗਈ ਹੈ।
ਸਰ ਨੈਕਸਟ ਫੀਚਰ।
ਹਾਂਜੀ, ਹੋਰ ਇਹਦੇ ਵਿੱਚ ਇਹ ਮੈਟਰ ਇਨੇਬਲਡ AC ਆ ਜਾਂਦਾ ਸਰ।
ਅੱਛਾ ਜੀ,
ਜਦੋਂ ਤੁਸੀਂ ਇਹਨੂੰ ਆਪਣੇ ਐਪ ਭਰਨੀ ਫੋਨ ਦੇ ਵਿੱਚ, ਇਹਦੇ ਵਿੱਚ ਸਕੈਨਰ ਲੱਗਾ, ਮੇਰਾ ਇਹ ਐਪ ਭਰਨੀ ਜਦੋਂ ਫੋਨ ਵਿੱਚ, ਇਹਦੇ ਵਿੱਚ ਸਕੈਨਰ ਲੱਗਾ, ਤੁਸੀਂ ਐਡ ਕਰਨਾ, ਸਕੈਨਰ ਨੂੰ ਸਕੈਨ ਕਰਨਾ, ਨਾਲ ਹੀ ਤੁਹਾਡੇ ਫੀਚਰ AC ਤੁਹਾਡੇ ਫੋਨ ਨਾਲ ਅਟੈਚ ਹੋ ਜਾਣਾ, ਈਜ਼ੀਲੀ ਅਟੈਚ ਹੋ ਜਾਂਦਾ।
ਮੇਰਾ ਐਪ ਠੀਕ ਹੈ ਜੀ। ਜੀ ਅੱਛਾ, ਈਜ਼ੀਲੀ ਅਟੈਚ ਹੋ ਜਾਂਦਾ, ਕਨੈਕਟੀਵਿਟੀ ਈਜ਼ੀ ਆ।
ਹਾਂਜੀ ਹਾਂਜੀ
ਜੇ ਕਿਸੇ ਨੂੰ ਨਹੀਂ ਸਮਝ ਲੱਗਾ ਤੁਸੀਂ ਗਾਈਡ ਕਰ ਦੋਗੇ, ਸਮਝਾ ਦੋਗੇ?
ਹਾਂਜੀ, ਉਹ ਕਰ ਦਾਂਗੇ ਅਸੀਂ। ਜਿਹੜਾ ਬੰਦਾ ਡੈਮੋ ਦੇ ਲਾਉਣ ਜਾਏਗਾ, ਉਹ ਡੈਮੋ ਵੀ ਦੇ ਦੇਗਾ ਉਹਨੂੰ।
ਓਕੇ, ਇਹ ਬੜੇ ਫੀਚਰ, ਕੋਈ ਰਹਿ ਗਿਆ ਹੋਵੇ ਜੀ?
ਹਾਂਜੀ ਸਰ। ਨਹੀਂ, ਫੀਚਰ ਬਾਕੀ ਭਾਈ ਨੇ ਦੱਸ ਦਿੱਤੇ, ਜਿਹੜੇ ਤਿੰਨ ਰਹਿ ਗਏ ਸੀ ਉਹ ਮੈਂ ਦੱਸ ਦਿੱਤੇ ਇਹਦੇ ਵਿੱਚ ਫੀਚਰ ਮੇਨ ਮੇਨ ਸਾਰੇ ਦੱਸਤੇ।
ਮੇਨ ਮੇਨ ਦੱਸ ਦਿੱਤੇ ਆ, ਬਾਕੀ ਲੱਭੀ ਜਾਓ, ਲੱਭੀ ਜਾਣੇ ਆ।
ਨਹੀਂ
ਜਾਪਾਨ ਦੀ ਕੁਆਲਿਟੀ ਆ ਭਾਈ, ਜਾਪਾਨੀ ਬੰਦੇ ਆ ਇਹ।
ਜੀ ਸਰ।
ਸਰ, ਇਹਦੇ ਵਿੱਚ ਇੱਕ ਹੋਰ ਫੀਚਰ ਹੈ, ਇਹ ਇਨਵਰਟਰ AC ਆ ਗਿਆ। ਇਹਦਾ ਤੁਹਾਨੂੰ ਇਹ ਫਾਇਦਾ ਮਿਲੇਗਾ, ਇੱਕ ਬੰਦਾ ਅੰਦਰ ਬੈਠਾ, ਇਹਨੇ ਆਪਣੀ ਸਪੀਡ ਘਟਾ ਕੇ ਰੱਖਣੀ ਹੈ, ਪੁਆਇੰਟ 1 ਤੇ ਚੱਲਣਾ ਹੈ। ਜਦੋਂ ਅੰਦਰ ਹੀਟ ਵਧਣੀ ਹੈ, ਦੋ ਚਾਰ ਬੰਦੇ ਪਲੱਸ ਹੋਣੇ ਆ ਗਏ ਅੰਦਰ, ਇਹਨੇ ਆਪਣਾ 1 ਟਨ ਤੋਂ 1.25 ਟਨ, 1.5 ਟਨ, 1.25 ਟਨ, 1.5 ਟਨ ਇੱਦਾਂ ਚੱਲਣਾ ਹੈ। ਤੁਹਾਡਾ ਬਿਜਲੀ ਦਾ ਬਿੱਲ ਇਸ ਤੋਂ ਇਲਾਵਾ ਹੋਰ ਘੱਟ ਆਏਗਾ।
ਜੀ ਸਰ।
ਜਿੰਨੇ ਤੇ ਯੂਨਿਟ ਲਿਖੇ, ਉਸ ਤੋਂ ਵੀ ਘੱਟ ਤੁਹਾਡਾ ਬਿੱਲ ਆਏਗਾ।
ਜੀ।
ਇਸ ਤੋਂ ਇਲਾਵਾ ਮੇਰੇ ਕੋਲ ਜੀ ਇਨਵਰਟਰ ਬੈਟਰਾ ਲਿਵਗਾਰਡ ਕੰਪਨੀ ਦਾ, ਲਿਊਮੀਨਸ ਦਾ, ਸੁਕੈਮ ਦਾ, ਏ ਸਟਾਰ ਦਾ, 14,900 ਰੁਪਏ ਤੋਂ ਸਟਾਰਟ ਹੋ ਜਾਊਗਾ ਜੀ।
ਮਾਰਕੀਟ 'ਚ ਕੀ ਪ੍ਰਾਈਸ ਹੈ ਜੀ?
ਤਕਰੀਬਨ 16 16,500 ਰੁਪਏ ਦੀ ਰੇਂਜ ਵਾਲਾ ਮਾਡਲ ਤੁਹਾਨੂੰ 14,900 ਰੁਪਏ ਦੇ ਵਿੱਚ ਮਿਲੂਗਾ ਜੀ, with guarantee, warranty, with bill.
ਠੀਕ ਹੈ ਜੀ, with guarantee. Okay Sondhi ਸਾਹਿਬ, ਜਿਹੜੇ ਸਾਡੇ ਭੈਣ ਭਰਾ ਚਾਹੁੰਦੇ ਕਿ ਘੱਟ ਤੋਂ ਘੱਟ ਬਜਟ ਵਿੱਚ ਘਰ ਵਿੱਚ ਕੂਲਰ ਲੈ ਕੇ ਆਣਾ, ਕੂਲਰ ਦਾ ਬਜਟ ਕਿੱਥੋਂ ਸ਼ੁਰੂ ਹੋ ਜਾਂਦਾ ਜੀ?
ਸਰ, 4800 ਰੁਪਏ ਦੀ ਰੇਂਜ ਤੋਂ ਕੂਲਰ ਸਟਾਰਟ ਹੋ ਜਾਂਦਾ ਜੀ ਸਾਡੇ ਕੋਲ ਜੀ। 4800 ਰੁਪਏ ਦੀ ਰੇਂਜ ਆ, 7200 ਰੁਪਏ ਦੀ ਰੇਂਜ ਦੇ ਵਿੱਚ ਆ ਜਾਂਦਾ ਜੀ।
ਇਹ ਤਾਂ ਰੋਬੋਟ ਜਿਹਾ ਲੱਗਦਾ ਸੀ ਮੈਨੂੰ।
ਹਾਂਜੀ, ਕਿਚਨ 'ਚ ਰੱਖਣ ਵਾਸਤੇ ਜੀ, ਕਾਊਂਟਰ ਵਿੱਚ ਰੱਖ, ਕਾਊਂਟਰ ਦੇ ਉੱਤੇ ਰੱਖਣ ਵਾਸਤੇ ਇੱਦਾਂ ਦੀ ਚੀਜ਼ ਵਿੱਚ ਯੂਜ਼ ਹੋ ਜਾਂਦਾ ਜੀ।
ਠੀਕ ਹੈ ਜੀ, ਬਜ਼ੁਰਗਾਂ ਲਈ ਵੀ ਯੂਜ਼ ਹੋ ਸਕਦਾ।
ਬਜ਼ੁਰਗਾਂ ਵਾਸਤੇ ਹੋਸਟਲ 'ਚ ਰੱਖ ਹੁੰਦਾ ਪਿਆ, ਇਕੱਲੇ ਬੱਚੇ ਨੇ ਰੱਖਣਾ, ਜਿੱਥੇ ਮਰਜ਼ੀ ਸਕਦਾ।
ਕਿਉਂਕਿ ਕਈ ਵੇਲੇ ਬਜ਼ੁਰਗ ਕਹਿੰਦੇ ਕਿ AC ਨਹੀਂ ਲਾਉਣਾ।
ਬਿਲਕੁਲ ਜੀ, ਉੱਥੇ ਚੱਲੂਗਾ ਜੀ।
ਠੀਕ ਹੈ ਜੀ, ਆ ਤੁਸੀਂ ਦਿਖਾ ਰਹੇ ਸੀ।
ਇਸ ਤੋਂ ਇਲਾਵਾ ਮੇਰੇ ਕੋਲ 7200 ਰੁਪਏ ਦੀ ਰੇਂਜ ਦੇ ਵਿੱਚ ਕੂਲਰ ਸ਼ੁਰੂ ਹੋ ਜਾਂਦਾ ਜੀ। 9500 ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਲੋਹੇ ਵਾਲਾ ਵੱਡਾ ਕੂਲਰ ਮਿਲ ਜੂਗਾ ਜੀ।
ਨਹੀਂ, ਆਪਾਂ 9500 ਦਾ ਦੇਣਾ ਲੋਹੇ ਵਾਲਾ। ਲੋਹੇ ਵਾਲਾ ਲੋਕ ਚਾਹੁੰਦੇ ਆ ਕਿ ਆਪਾਂ ਪੁਰਾਣੇ ਸਟਾਈਲ ਦਾ ਲੈ ਕੇ ਆਣਾ, ਰੇਟ ਘਟਾ ਲਓ, ਇਹਦੀ ਡਿਮਾਂਡ ਬਹੁਤ ਹੈ।
ਜੋ ਕਹਿ ਦੂੰਗੇ ਲਾ ਦੇਣਾ ਜੀ, ਤਾਂ ਕਿਹੜੀ ਗੱਲ ਹੈ ਜੀ।
ਕੁਝ 8000 ਦੇ ਨੇੜੇ ਕਰ ਲਓ, 1500 ਦਾ ਡਿਸਕਾਊਂਟ ਦੇ ਦਿਓ
ਚਲੋ, ਤੁਸੀਂ ਪਹਿਲੀ ਵਾਰੀ ਕਿਹਾ ਜੀ, 7990 ਰੁਪਏ ਦੇ ਵਿੱਚ ਜਿਹੜਾ ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਆਊਗਾ ਤਾਂ ਉਹਨੂੰ ਆਪਾਂ ਇਹ ਪੀਸ 7990 ਰੁਪਏ 'ਚ ਦੇ ਦੇਣਾ।
ਜੀ। ਧੰਨਵਾਦ, ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਮਿਹਰਬਾਨੀ। ਆ 9500 ਦਿਖਾ ਦਿਓ ਯਾਰ ਵੀਰੇ, 9500 ਲਿਖਿਆ ਇਹਨਾਂ ਨੇ pb32 ਦੀ ਖਾਸ ਡਿਮਾਂਡ ਤੇ। ਇਹ ਕਹਿੰਦੇ ਵੀਡੀਓ ਸ਼ੇਅਰ ਕਰਨੀ ਆ। ਆਹ ਲੋਹੇ ਵਾਲਾ ਜਿਹੜਾ ਕੂਲਰ ਤੁਹਾਨੂੰ 7990 ਰੁਪਏ ਚ ਦੇ ਦੇਣਾ
ਹਨੀ ਕੋਮ ਐਡ ਹੈਗੇ ਜੀ ਇਹਦੇ, ਗ੍ਰਿਲ ਲਾਉਣ ਲੱਗੀ ਹੋਈ ਹੈ ਜੀ, ਕਾਫੀ ਵਧੀਆ ਮਾਡਲ ਬਣਾਇਆ ਹੋਇਆ ਜੀ।
ਜੀ। ਅੱਛਾ, ਪਟੂਏ ਬੜੇ ਸ਼ਾਨਦਾਰ ਹੈ, ਝੀਂ ਝੀਂ ਨਹੀਂ ਕਰਦੇ, ਨਹੀਂ ਤਾਂ ਕਈਆਂ ਦੇ ਚੀਚੀ ਕਰਦੇ ਹੁੰਦੇ ਆ।
ਹਾਂਜੀ, ਬਿਲਕੁਲ ਜੀ, 1 ਸਾਲ ਦੀ ਗਾਰੰਟੀ ਦੇ ਨਾਲ ਜੀ।
ਅੱਛਾ ਸੋਢੀ ਸਾਹਿਬ, ਕੋਈ ਕਰੰਟ ਲੱਗਣ ਦਾ ਖਤਰਾ?
ਨਹੀਂ ਜੀ ਨਹੀਂ, ਕੋਈ ਖਤਰਾ ਨਹੀਂ ਜੀ ਕਰੰਟ ਦਾ ਜੀ।
ਪੂਰਾ ਕਲੀਅਰ ਕੰਮ ਹੈ। ਠੀਕ ਹੈ ਜੀ।
ਬਿਲਕੁਲ ਜੀ। ਹਾਂਜੀ, ਅਲੱਗ-ਅਲੱਗ ਰੇਂਜ ਦੇ ਵਿੱਚ ਮਿਲ ਜੂਗੇ ਜੀ। ਜੀ, ਸਿੰਫਨੀ ਕੰਪਨੀ ਦੇ ਕੂਲਰ ਮਿਲ ਜੂਗੇ ਜੀ ਸਾਡੇ ਕੋਲ।
ਇੱਦਾਂ ਦੇ ਤਾਂ ਆਪਾਂ ਬੜੀ ਵਾਰ ਦੇਖਦੇ ਹਾਂ ਜੀ ਕਿ ਕਹਿੰਦੇ ਲੌਬੀ 'ਚ ਰੱਖੇ ਹੁੰਦੇ ਆ, ਗਾਰਡਨ 'ਚ ਰੱਖੇ ਹੁੰਦੇ ਆ, ਧਾਰਮਿਕ ਸਥਾਨਾਂ ਤੇ ਵੀ ਬਹੁਤ ਦੇਖਦੇ ਆ।
ਹਾਂਜੀ,
ਅੱਛਾ, ਜੇ ਕੋਈ ਧਾਰਮਿਕ ਸਥਾਨ ਲਈ ਜਾਂ ਕਿਸੇ ਆਪਣੀ ਕੰਪਨੀ ਲਈ ਇੱਦਾਂ ਦਾ ਖਰੀਦਣਾ ਚਾਹੁੰਦਾ ਕੂਲਰ ਜਿਹੜੇ ਸਿੰਫਨੀ ਇਹਦੇ ਖਰੀਦਣਾ ਚਾਹੁੰਦਾ ਤਾਂ ਕੋਈ ਐਕਸਟਰਾ ਡਿਸਕਾਊਂਟ?
ਬਿਲਕੁਲ ਜੀ, ਚੱਲਦੇ। ਬਿਲਕੁਲ ਜੀ, ਸਾਡੀ ਸ਼ੁਰੂ ਤੋਂ ਇਹ ਰਹੀ ਹੈ ਜੀ ਕਿ ਜੇ ਕੋਈ ਮੰਦਿਰ ਗੁਰਦੁਆਰੇ ਸਾਹਿਬ ਵਾਸਤੇ ਲੈ ਕੇ ਜਾਣਾ ਚਾਹੁੰਦਾ ਤਾਂ ਅਸੀਂ ਉਹਨੂੰ ਮੈਕਸੀਮਮ ਡਿਸਕਾਊਂਟ ਕਰਕੇ ਦੇਈਦਾ ਜੀ।
ਠੀਕ ਹੈ ਜੀ। ਜੇ ਬਲਕ 'ਚ ਆਰਡਰ ਤੁਹਾਨੂੰ ਦਿੰਦਾ ਕੋਈ ਤਾਂ ਆਰਡਰ ਤੁਸੀਂ ਉਹਨਾਂ ਤੱਕ ਡਿਲੀਵਰ ਕਰ ਦੋਗੇ ਜੀ?
ਹਾਂਜੀ ਹਾਂਜੀ, ਹੋਊਗਾ ਜੀ, ਡਿਲੀਵਰ ਹੋਊਗਾ, ਬਿਲਕੁਲ ਹੋਊਗਾ ਜੀ।
ਠੀਕ ਹੈ ਜੀ, ਬਹੁਤ ਸ਼ੁਕਰੀਆ।
ਇਸ ਤੋਂ ਇਲਾਵਾ ਮੇਰੇ ਕੋਲ ਜੀ ਵਾਟਰ ਫਿਲਟਰ ਜੀ, ਫਰਿੱਜ, ਕੂਲਰ, ਪਲਾਸਟਿਕ ਦੇ ਵੀ ਅਲੱਗ-ਅਲੱਗ ਮਾਡਲ ਹੈਗੇ ਆ ਜੀ ਅਵੇਲੇਬਲ।
ਇੱਦਾਂ ਦੇ ਕੂਲਰ ਤਾਂ ਮੰਤਰੀ ਨੇ ਰੱਖੇ ਹੁੰਦੇ ਆਪਣੇ ਗਾਰਡਨ 'ਚ, ਸ਼ਾਨਦਾਰ ਹੈ, ਹਰੇਕ ਤਰ੍ਹਾਂ ਦਾ ਪ੍ਰੋਡਕਟ ਹੈ ਜੀ।
ਹੋਮ ਥੀਏਟਰ ਜੀ, ਹੋਮ ਥੀਏਟਰ ਵਗੈਰਾ ਹਰ ਚੀਜ਼ ਮਿਲ ਜੂਗੀ ਜੀ। ਇਲੈਕਟ੍ਰੋਨਿਕ ਦਾ ਤਕਰੀਬਨ ਹਰ ਤਰੀਕੇ ਦਾ ਸਮਾਨ ਮਿਲ ਜੂਗਾ ਜੀ।
ਮਤਲਬ ਘਰ 'ਚ ਪੂਰੀਆਂ ਰੌਣਕਾਂ ਲਿਆ ਦੇਣੀਆਂ ਜੀ।
ਬਿਲਕੁਲ ਜੀ। ਇਸ ਤੋਂ ਇਲਾਵਾ ਮੇਰੇ ਕੋਲ ਜੀ ਤੁਹਾਨੂੰ ਫਰਿੱਜਾਂ, Washing machine, microwave oven, front load washing machine, chimney, gas burner, geyser, ਇਹ ਸਾਰਾ ਸਮਾਨ ਨਕਦ ਅਤੇ ਆਸਾਨ ਕਿਸ਼ਤਾਂ ਦੇ ਉੱਤੇ ਮਿਲ ਜਾਊਗਾ। ਕਿਸ਼ਤਾਂ ਤੇ ਸਮਾਨ ਲੈਣ ਵਾਸਤੇ ਸਿਰਫ ਤੁਹਾਨੂੰ ਆਪਣਾ ਆਧਾਰ ਕਾਰਡ, ਪੈਨ ਕਾਰਡ ਤੇ ਬੈਂਕ ਖਾਤਾ ਲੈ ਕੇ ਆਉਣ ਦੀ ਜ਼ਰੂਰਤ ਹੈ। ਉਸ ਤੋਂ ਬਾਅਦ ਅਸੀਂ 1 ਰੁਪਈਆ ਲੈ ਕੇ ਆਸਾਨ ਕਿਸ਼ਤਾਂ ਦੇ ਉੱਤੇ ਤੁਹਾਨੂੰ ਸਮਾਨ ਕੋਈ ਵੀ ਤੁਸੀਂ ਆਪਣੇ ਘਰ ਲੈ ਕੇ ਜਾ ਸਕਦੇ ਹੋ।
ਠੀਕ ਹੈ ਸੋਢੀ ਸਾਹਿਬ, ਅਸੀਂ ਜਾਂਦੇ ਹਾਂ ਫਿਰ ਆਪਣਾ ਆਧਾਰ ਕਾਰਡ, ਪੈਨ ਕਾਰਡ ਲੈ ਕੇ ਆਉਂਦੇ ਹਾਂ। ਆ panasonic ਦਾ ਹਿਮਾਚਲ ਘਰ ਲੈ ਕੇ ਜਾਈਏ, ਠੰਡੀ ਠੰਡੀ ਹਵਾ ਘਰ ਲੈ ਕੇ ਜਾਈਏ।
ਬਿਲਕੁਲ ਜੀ, ਜ਼ਰੂਰ ਜੀ,
ਬਹੁਤ ਚੰਗਾ ਲੱਗਿਆ ਆ ਕੇ ਜੀ, ਤੇ ਜੇਕਰ ਕੋਈ ਸਾਡਾ ਨਾਮ ਲੈ ਕੇ ਆਉਂਦਾ ਤਾਂ ਮਾਣ ਤਾਣ ਰੱਖ ਲਿਓ।
ਬਿਲਕੁਲ ਕਰਾਂਗੇ ਜੀ, ਬਿਲਕੁਲ ਕਰਾਂਗੇ,
ਤੇ ਤੁਸੀਂ ਵੀਡੀਓ ਸ਼ੇਅਰ ਕਰਕੇ ਆ ਜਾਣੇ ਜੀ, 10 ਸ਼ੇਅਰ ਕਰਨੇ ਘੱਟੋ ਘੱਟ, ਤੇ ਬਹੁਤ ਸਾਰੇ ਬੈਨੀਫਿਟ ਜਿਹੜੇ ਆ ਸੋਢੀ ਸਾਹਿਬ ਤੋਂ ਲੈ ਲੈਣੇ ਆ। ਤੁਹਾਡੇ ਘਰ ਦੀ ਰੌਣਕ ਇਹਨਾਂ ਨੇ ਵਧਾ ਦੇਣੀ ਆ, ਕੋਨੇ ਕੋਨੇ ਤੱਕ ਹਵਾ ਪਹੁੰਚਾ ਦੇਣੀ ਆ, ਤੁਹਾਡਾ ਮੂਡ ਜਿਹੜਾ ਆ ਉਹ ਗੁੱਡ ਗੁੱਡ ਕਰ ਦੇਣਾ। ਠੀਕ ਹੈ ਸੋਢੀ ਸਾਹਿਬ, ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ ਜੀ।
ਬਿਲਕੁਲ ਬਿਲਕੁਲ। Thank you, thank you.
ਇੱਕ ਵਾਰੀ ਐਡਰੈਸ ਕਨਫਰਮ ਕਰ ਦਿੰਦੇ ਅਸੀਂ, ਔਰ ਤੁਸੀਂ ਹਮੇਸ਼ਾ ਹੀ ਸਾਡੀ ਵੀਡੀਓ ਤੋਂ ਬਾਅਦ ਇੱਥੇ ਆਉਂਦੇ ਹੋ, ਇਹਨਾਂ ਨੂੰ ਬਹੁਤ ਸਾਰਾ ਪਿਆਰ ਦਿੰਦੇ ਹੋ, ਤੇ ਤੁਹਾਨੂੰ ਐਡਰੈਸ ਕਨਫਰਮ ਕਰ ਦਿੰਦੇ ਆ ਜੀ। ਰੇਲਵੇ ਰੋਡ ਤੇ ਪਾਰਕਿੰਗ ਦੇ ਬਿਲਕੁਲ ਸਾਹਮਣੇ ਤੁਸੀਂ ਆਉਣਾ ਜੀ, ਨਿਊ sondhi electronics. Sondhi ਸਾਹਿਬ ਤੁਹਾਨੂੰ ਇੱਥੇ ਮਿਲਣਗੇ ਤੇ ਤੁਹਾਨੂੰ ਬਹੁਤ ਸਾਰਾ ਡਿਸਕਾਊਂਟ ਮਿਲੇਗਾ। PB32 ਦਾ ਜੋ ਤੁਸੀਂ ਨਾਮ ਲਓਗੇ, ਪਿਆਰ ਮਾਣ ਤਾਣ ਇਹ ਤੁਹਾਡਾ ਜ਼ਰੂਰ ਕਰਨਗੇ। ਬੜੇ ਨਾਲ ਵੀ ਨੋਸ਼ਨ ਨੂੰ ਸ਼ੁਰੂ dinesh suri camera person ਨੂੰ ਦੱਸ ਦਿਓ, ਬਹੁਤ ਫਿਰ ਤੋਂ ਸਤਿ ਸ਼੍ਰੀ ਅਕਾਲ, ਰੱਬ ਰੱਖਾ।